ਸਤਿਕਾਰਤ ਦਰਸ਼ਕੋ, ਪ੍ਰੋਗਰਾਮ ਟੇਕ ਕੇਅਰ ਨੂੰ ਜਿਸ ਤਰੀਕੇ ਨਾਲ ਤੁਸੀਂ ਭਰਵਾਂ ਹੁੰਗਾਰਾ ਦੇ ਰਹੇ ਹੋ, ਉਹਦੇ ਲਈ ਅਸੀਂ ਤੁਹਾਡੇ ਬਹੁਤ ਜ਼ਿਆਦਾ ਧੰਨਵਾਦੀ ਹਾਂ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਡਾਕਟਰ ਜੋਗਿੰਦਰ ਟਾਈਗਰ Kidney ਬਾਰੇ ਗੱਲ ਕਰਨਗੇ, ਯਾਨੀ ਕਿ ਗੁਰਦਿਆਂ ਬਾਰੇ। ਅਕਸਰ ਸੁਣਿਆ ਜਾਂਦਾ ਹੈ ਗੁਰਦੇ ਦੇ ਵਿੱਚ ਪੱਥਰੀ ਆ ਗਈ, ਸਟੋਨ ਆ ਗਿਆ, ਉਹ ਜੀ ਪਿਸ਼ਾਬ ਵਾਲੀ ਥੈਲੀ 'ਚ ਸਟੋਨ ਪੈ ਗਿਆ, ਉਦੋਂ ਬਾਅਦ ਬੜਾ ਮੁਸ਼ਕਲ ਹੋ ਗਿਆ, ਬਹੁਤ ਜ਼ਿਆਦਾ ਦਰਦ ਹੋ ਗਈ, ਡਾਇਲਸਿਸ ਹੁੰਦੇ ਨੇ, Kidney ਫੇਲੀਅਰ ਹੁੰਦੇ ਨੇ। ਇਹ ਸਾਰੇ ਦੇ ਪਿੱਛੇ ਕੀ ਸਾਇੰਸ ਕੰਮ ਕਰਦੀ ਹੈ? ਸਾਡੀ ਬਾਡੀ ਦਾ ਇਹ ਪਾਰਟ, ਸਾਡੀ ਬਾਡੀ ਇੱਕ ਮਸ਼ੀਨ ਦੀ ਤਰ੍ਹਾਂ ਕੰਮ ਕਰਦੀ ਹੈ। ਇਹ ਵਾਲਾ ਜਿਹੜਾ ਪਾਰਟ ਹੈ, ਯਾਨੀ ਕਿ ਗੁਰਦਾ, ਇਹ ਕਿਸ ਤਰੀਕੇ ਨਾਲ ਕੰਮ ਕਰਦਾ ਤੇ ਕੀ ਮੁਸ਼ਕਲਾਂ ਆਉਂਦੀਆਂ ਨੇ ਇਨਸਾਨ ਨੂੰ? ਡਾਕਟਰ ਸਾਹਿਬ, ਅੱਜ ਦਾ ਟੌਪਿਕ ਬੜਾ ਕੰਪਲਿਕੇਟਿਡ ਵੀ ਹੈ ਤੇ ਬੜਾ ਸਰਲ ਹੈ ਤੁਹਾਡੇ ਲਈ, ਕਿਉਂਕਿ ਅੱਜ ਤੁਸੀਂ ਇਹ ਕਿਹਾ ਕਿ Kidney ਦੇ ਉੱਤੇ ਗੱਲ ਕਰਨੀ ਬੜੀ ਜ਼ਰੂਰੀ ਹੈ। ਮੈਨੂੰ ਲੱਗਿਆ ਕਿ ਤੁਹਾਨੂੰ ਲੋਕਾਂ ਦੀ ਨਬਜ਼ ਪਤਾ ਲੱਗਣ ਲੱਗ ਗਈ ਹੈ।
ਆ ਦਰਅਸਲ ਜੀ ਲੋਕ ਕਾਫੀ ਮੇਰੇ ਕੋਲ ਹੁਣ Kidney ਦੀ ਸ਼ਿਕਾਇਤ ਲੈ ਕੇ ਆ ਰਹੇ ਨੇ ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਇਹ ਦੱਸੂਗਾ, ਇਸ ਕਰਕੇ ਨਹੀਂ ਕਿ ਮੈਂ ਸਟੂਡੀਓ 'ਚ ਬੈਠਾ, ਸ਼ਾਇਦ Kidney ਦਾ ਰਿਜ਼ਲਟ ਮੇਰਾ ਆਲ ਓਵਰ ਦੀ ਵਰਲਡ ਗਿਣਵੇਂ ਬੰਦਿਆਂ ਵਿੱਚੋਂ ਆ।
ਬਹੁਤ ਵਧੀਆ, ਬਹੁਤ ਵਧੀਆ।
ਜਿਨ੍ਹਾਂ ਨੂੰ ਕ੍ਰੀਟੀਨਾਈਨ ਹੋ ਰਹੀ ਜਾਂ Kidney ਫੇਲ ਹੋ ਰਹੀਆਂ ਨੇ, ਜਿੰਨੇ ਵੀ ਕੋਈ ਮੇਰੇ ਕੋਲ ਆਏ ਨੇ, ਲਗਭਗ ਉਹਨਾਂ ਵਿੱਚੋਂ ਅਸੀਂ ਸੱਤਰ ਅੱਸੀ ਪਰਸੈਂਟ ਰਿਕਵਰੀ ਦੇ ਰਹੇ ਹਾਂ, ਈਵਨ ਪੀਜੀਆਈ, ਆਲ ਇੰਡੀਆ, ਫੋਰਟਿਸ ਦੇ ਕੇਸਾਂ ਦੀ।
ਜੀ, ਤੇ ਡਾਕਟਰ ਸਾਹਿਬ, Kidney ਚੀਜ਼ ਕੀ ਹੈ, ਗੁਰਦਾ ਕੀ ਚੀਜ਼ ਹੈ? ਜੇ ਸਰਲ ਭਾਸ਼ਾ 'ਚ ਗੱਲ ਕਰੋ, ਇਹਦਾ ਕੰਮ ਕੀ ਹੈ, ਫੰਕਸ਼ਨਿੰਗ ਕੀ ਹੈ?
ਦਰਅਸਲ ਸਾਡੀ ਸਰੀਰ ਦੇ ਵਿੱਚ ਜਿਵੇਂ ਲੀਵਰ ਹੈਗਾ, ਉਹਨੇ ਅਮੋਨੀਆ ਕੱਢਣਾ ਹੈਗਾ, ਲੰਗਸ ਨੇ ਸਾਡੀ ਨੇ ਸਾਹ ਲੈ ਕੇ ਕਾਰਬਨ ਡਾਈਆਕਸਾਈਡ ਤੇ ਹੋਰ ਚੀਜ਼ਾਂ ਨੂੰ ਬਾਹਰ ਕੱਢਣਾ ਹੈ, ਹੈ ਨਾ ਜੀ? ਇੰਟਰ ਜਿਵੇਂ ਸਾਡਾ ਡਾਈਜੈਸਟ ਸਿਸਟਮ ਹੈ, ਉਹਨਾਂ ਨੇ ਸਟੂਲ ਦੇ ਨਾਤੇ ਤੇ ਪਾਣੀ ਦੇ ਨਾਤੇ ਹੋਰ ਚੀਜ਼ਾਂ ਨੂੰ ਬਾਹਰ ਕੱਢ ਦੇਣਾ। ਐਵੇਂ Kidney ਜਿਹੜੀ ਹੈਗੀ ਸਾਡੀ ਇੱਕ ਅਹਿਮ ਰੋਲ ਅਦਾ ਕਰਦੀ ਹੈ ਸਾਡੇ ਸਰੀਰ ਦੇ ਵਿੱਚ। Kidney ਨੇ ਸਾਡੇ ਸਰੀਰ ਵਿੱਚੋਂ ਸਾਰੀਆਂ ਜ਼ਹਿਰੀਲੇ ਪਦਾਰਥ, ਸਾਰੇ ਮਿਨਰਲਸ, ਵੇਸਟੇਜ ਆਫ ਵਾਟਰ, ਹੋਰ ਚੀਜ਼ਾਂ ਖੂਨ ਦੇ ਵਿੱਚੋਂ, ਮਸਲਸ ਦੇ ਵਿੱਚੋਂ ਸਾਰੀਆਂ Kidney ਹੀ ਫਿਲਟਰ ਕਰਕੇ ਬਾਹਰ ਕੱਢਣੀਆਂ ਨੇ ਤੇ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਵਾਪਸ ਖੂਨ ਦੇ ਵਿੱਚ ਭੇਜ ਦੇਣੀਆਂ ਨੇ। ਤੇ ਸਾਡੀ ਬਾਡੀ ਦਾ ਮਿਕਦਾਰ, ਸਾਡਾ ਬਲੱਡ ਪ੍ਰੈਸ਼ਰ ਹੈ ਨਾ ਜੀ, ਸਾਡੀ ਬਾਡੀ ਦਾ ਟੈਂਪਰੇਚਰ, ਸਾਡਾ ਖੂਨ ਨੂੰ ਸ਼ੁੱਧ ਕਰਨਾ, ਸਾਡੇ ਹੀਮੋਗਲੋਬਿਨ ਨੂੰ ਬਣਾਈ ਰੱਖਣਾ, ਰੈੱਡ ਸੈੱਲ ਨੂੰ ਬਣਾਈ ਰੱਖਣਾ, ਵਾਈਟ ਸੈੱਲਾਂ ਨੂੰ ਬਣਾਈ ਰੱਖਣਾ, ਪਲੇਟਲੈਟਸ ਨੂੰ ਸਹੀ ਮਿਕਦਾਰ 'ਚ ਰੱਖਣਾ, ਇਹ ਸਾਰੇ ਅਹਿਮ ਰੋਲ Kidney ਦੇ ਨੇ ਜੀ।
ਜੀ, ਯਾਨੀ ਕਿ ਇੱਕ ਆਰਓ ਦਾ ਕੰਮ ਕਰਦੀ ਹੈ Kidney, ਜੇ ਅਸੀਂ ਗੱਲ ਕਰੀਏ।
ਆਰਓ ਬਹੁਤ ਛੋਟੀ ਚੀਜ਼ ਹੈ ਜੀ। ਆਰਓ ਤਾਂ ਬਹੁਤ ਵੱਡੀਆਂ ਗਲਤੀਆਂ ਕਰਦਾ, ਪਰ ਇਹ ਕੁਦਰਤ ਦੀ ਬਹੁਤ ਵੱਡੀ ਦੇਣ ਹੈ। ਇਹਨੇ ਹਰ ਚੀਜ਼ ਨੂੰ ਰੇਸ਼ੋ 'ਚ ਰੱਖਣਾ ਹੈ। ਜੇ ਅਸੀਂ ਕੁਦਰਤ ਨਾਲ ਜੁੜੇ ਰਹੀਏ, Kidney ਹਰ ਚੀਜ਼ ਨੂੰ ਸਹੀ ਰੱਖਦੀ ਹੈ। ਆਰਓ ਲਈ ਤਾਂ ਕਦੇ ਬਿਜਲੀ ਨਹੀਂ ਹੈ ਜੀ, ਕਦੇ ਉਹਨੇ ਫਿਲਟਰ ਦੇ ਵਿੱਚੋਂ ਜ਼ਿਆਦਾ ਮਿਨਰਲਸ ਬਾਹਰ ਕੱਢਤੇ ਤਾਂ ਸਾਨੂੰ ਬੋਨਸ ਦੀ ਪ੍ਰੋਬਲਮ ਆ ਜੂ। Kidney ਐਦਾਂ ਨਹੀਂ ਕਰਦੀ। Kidney ਤੋਂ ਤਾਂ ਜਦੋਂ ਅਸੀਂ ਖਾ ਪੀ ਕੇ ਉਹ ਤੋਂ ਗਲਤ ਹਰਕਤਾਂ ਨਾਲ ਖਰਾਬ ਕੰਮ ਕਰਾਉਣੇ ਆ ਤਾਂ Kidney ਕਰਦੀ ਹੈ, ਵਰਨਾ ਗੁਰਦੇ ਵਰਗਾ ਤਾਂ ਕਮਾਲ ਦਾ ਅੰਗ ਹੈ ਜਿਹੜਾ ਬਾਡੀ ਦੇ ਵਿੱਚ ਸਾਡੇ ਸਰੀਰ ਨੂੰ ਦਰਅਸਲ ਗੁਰਦਾ ਸੰਭਾਲ ਕੇ ਰੱਖਦਾ ਹੈ। ਗੁਰਦਾ ਤੇ ਹਾਰਟ ਸਾਡਾ, ਇਹ ਦੋਏ ਸਕੇ ਭੈਣ ਭਾਈ ਨੇ।
ਜੀ ਡਾਕਟਰ ਸਾਹਿਬ, ਅਕਸਰ ਸੁਣਿਆ ਜਾਂਦਾ ਹੈ ਕਿ ਸਟੋਨ ਆ ਗਿਆ ਜੀ Kidney ਦੇ ਵਿੱਚ, ਗੁਰਦੇ ਦੇ ਵਿੱਚ ਪੱਥਰੀ ਆ ਗਈ ਔਰ ਪੱਥਰੀ ਕਰਕੇ ਬਹੁਤ ਲੋਕ ਪੀੜਤ ਹੁੰਦੇ ਨੇ। ਇਹੀ ਕਾਰਨ ਹੈ ਕਿਉਂਕਿ ਇਹ ਸਾਰੀ ਚੀਜ਼ ਨੂੰ ਫਿਲਟਰ ਕਰਦਾ ਹੈ, ਜਿੰਨਾ ਉੱਥੇ ਗਾਰਬੇਜ ਜਮ੍ਹਾਂ ਹੋ ਜਾਂਦਾ ਉਹਦੇ ਕਰਕੇ ਸਟੋਨ ਹੁੰਦਾ ਜਾਂ ਰੀਜ਼ਨ ਕੀ ਹੈ?
ਬਿਲਕੁਲ ਤੁਸੀਂ ਸਹੀ ਕਿਹਾ ਹੈਗਾ। ਦਰਅਸਲ ਗੱਲ ਇਹ ਹੈ, ਥੋੜਾ ਜਿਹਾ ਆਪਾਂ ਸਟੋਨ ਤੋਂ ਪਹਿਲਾਂ ਥੋੜਾ ਜਿਹਾ Kidney ਬਾਰੇ ਹੋਰ ਥੋੜਾ ਵਿਸਤਾਰ 'ਚ ਗੱਲ ਕਰ ਲਈਏ, ਕਿਉਂਕਿ ਫਿਰ ਤੁਹਾਨੂੰ ਸੌਖਾ ਸਮਝ ਆ ਜਾਊ, ਲੋਕਾਂ ਨੂੰ ਵੀ ਸੌਖਾ ਸਮਝ ਆ ਜਾਊ।
ਜੀ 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 ਜੀ।
ਗੱਲ ਇਹ ਹੈ ਵੀ Kidney ਦੇ ਵਿੱਚ ਜਿਹੜੇ ਨੇ ਫਿਲਟਰ ਹੁੰਦੇ ਨੇ, ਉਹ ਛੋਟੇ ਛੋਟੇ ਹੁੰਦੇ ਨੇ, ਉਹਨਾਂ ਨੂੰ ਨੈਫਰੋਨਸ ਕਹਿੰਦੇ ਆ। ਨੈਫਰੋਨਸ ਦੇ ਉੱਤੇ ਜਿਹੜੀ ਐਂਡ ਦੇ ਵਿੱਚ ਜਿਹੜੀ ਉਹਦੇ ਫਿਲਟਰ ਦੀ ਗੁੱਛੀ ਹੁੰਦੀ ਹੈ, ਉਹਨੂੰ ਅੰਗਰੇਜ਼ੀ ਦੇ ਵਿੱਚ ਜਾਂ ਯੂਨਾਨੀ ਦੇ ਵਿੱਚ ਗਲੈਮੂਲਰਸ ਕਹਿੰਦੇ ਆ।
ਜੀ ਜੀ।
ਉਹ ਜਦੋਂ ਸਾਡੇ ਬੰਦ ਹੋਣ ਲੱਗ ਜਾਂਦੇ ਨੇ, ਉਦੋਂ Kidney ਵਿੱਚ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਹੈਗੀਆਂ। ਉਹ ਉਹਨਾਂ ਨੇ ਬੇਸਿਕਲੀ Kidney ਦੇ ਸਾਰੇ ਜਿਹੜੇ ਬਲੱਡ ਨੂੰ ਅਸੀਂ ਫਿਲਟਰ ਕਰਨਾ। ਐਕਚੁਅਲੀ ਕੀ ਹੈਗਾ, Kidney ਨੇ ਸਾਰਾ ਕੁਝ ਸਾਡਾ ਫਿਲਟਰ ਕਰਨਾ ਹੈ। Kidney ਵਿੱਚ ਜਿਹੜਾ ਬਲੱਡ ਹੈਗਾ, ਉਹ ਬੇਸਿਕਲੀ ਅਬਡੋਮਨ ਐਓਰਟੇ ਤੋਂ ਆਉਂਦਾ, ਜਿਹੜਾ ਹਾਰਟ ਤੋਂ ਚੱਲ ਕੇ ਆ ਰਿਹਾ, ਜਿਹਨੂੰ ਅਸੀਂ ਵੱਡੀ ਧਮਣੀ ਕਹਿੰਦੇ ਆ ਜਾਂ ਮੇਨ ਧਮਣੀ ਕਹਿੰਦੇ ਆ। ਉਹ ਐਓਰਟੇ ਤੋਂ ਫਿਰ ਬਲੱਡ ਜਿਹੜਾ Kidney ਦੇ ਨੈਫਰੋਨ ਦੇ ਵਿੱਚ ਹੁੰਦਾ ਹੋਇਆ, ਗਲੈਮੂਲਰਸ ਦੇ ਵਿੱਚੋਂ ਫਿਲਟਰ ਹੁੰਦਾ ਹੋਇਆ, ਅੱਗੇ ਜਾ ਕੇ ਉਹ ਇੱਕ ਮੇਨ ਜਿਹੜੀ ਹੈਗੀ ਵੇਨ ਹੈਗੀ Kidney ਦੀ, ਉਹਨੂੰ ਰੈਨਲ ਵੇਨ ਕਹਿੰਦੇ ਹੈਗੇ ਆ। ਉਹਨੂੰ ਰੈਨਲ ਐਓਰਟਾ ਦੇ ਵਿੱਚੋਂ ਜਿਹੜਾ ਆ ਰਿਹਾ ਉਹਨੂੰ ਰੈਨਲ ਜਿਹੜੀ ਆਰਟਰੀਜ਼ ਕਹਿੰਦੇ ਆ, ਇਹਨੂੰ ਵੇਨਸ ਕਹਿੰਦੇ ਆ। ਤੁਹਾਨੂੰ ਇੱਕ ਬੜੀ ਇੱਕ ਹੋਰ ਇੰਟਰਸਟਿੰਗ ਗੱਲ ਮੈਂ ਨਾਲ ਕਰਦਾ, ਜਿਹੜੀਆਂ ਵੇਨਸ ਨੇ ਉਹ ਬੇਸਿਕਲੀ ਮਨੁੱਖ ਦੇ ਨਾਲ ਰਿਲੇਟਡ ਨੇ, ਜਿਹੜੀਆਂ ਆਰਟਰੀਜ਼ ਨੇ ਉਹ ਫੀਮੇਲ ਨਾਲ ਰਿਲੇਟਡ ਨੇ। ਆਰਟਰੀਜ਼ ਦਰਅਸਲ ਜਿਹੜੀ ਆਪਾਂ ਕਹਿ ਸਕਦੇ ਹਾਂ ਐਸਟ੍ਰੋਜਨ ਤੋਂ ਬਣਦੀਆਂ ਨੇ, ਜਿਹੜੀਆਂ ਵੇਨਸ ਨੇ ਉਹ ਟੈਸਟੋਨ ਤੋਂ ਬਣਦੀਆਂ ਨੇ।
ਜੀ। ਜੀ।
ਇਹ ਫਿਰ ਉੱਥੋਂ ਹੁੰਦਾ ਹੋਇਆ ਬਲੱਡ ਫਿਰ ਦੁਬਾਰਾ ਸਾਡੇ ਹਾਰਟ 'ਚ ਜਾਂਦਾ। ਹੁਣ ਜਿਹੜਾ ਕੁਝ ਬਲੱਡ ਦੇ ਵਿੱਚ ਹੈ, ਬਲੱਡ ਨੂੰ ਪਹਿਲਾਂ ਪ੍ਰੋਬਲਮਸ ਕੀ ਆ ਰਹੀਆਂ ਨੇ, Kidney ਨੂੰ ਤੇ ਹਾਰਟ ਨੂੰ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈ ਡਾਇਬਟੀਜ਼ ਜਿਹਨੂੰ ਕਹਿ ਰਹੇ ਆ, ਸ਼ੂਗਰ ਕਰਦੀ ਹੈ ਜੀ। ਸ਼ੂਗਰ ਜਿਹੜੀ ਹੈ Kidney ਦਾ ਦੁਸ਼ਮਣ ਹੈ, ਸ਼ੂਗਰ ਤੇ ਬਲੱਡ ਪ੍ਰੈਸ਼ਰ। ਬਲੱਡ ਪ੍ਰੈਸ਼ਰ ਤੇ ਸ਼ੂਗਰ ਨੂੰ ਸਾਡੇ ਜਿਹੜੇ ਨੇ ਪਿਚੂਟਰੀ ਗਲੈਂਡਸ ਕੰਟਰੋਲ ਕਰਦਾ ਹੈ ਜਾਂ ਥਾਇਰਾਇਡ ਗਲੈਂਡਸ ਗਲੈਂਡਸ ਕੰਟਰੋਲ ਕਰਦੇ। ਪਿਚੂਟਰੀ ਗਲੈਂਡਸ ਜਿਹੜਾ ਹੈਗਾ ਥਾਇਰਾਇਡ ਦਾ ਬੈਲੈਂਸ ਬਣਾ ਕੇ ਰੱਖਦਾ। ਤੇ ਜਿਵੇਂ ਜਿਵੇਂ ਜੇ ਸ਼ੂਗਰ ਸਾਡੇ ਕੋਲ ਦੋ ਟਾਈਪ ਦੀ ਹੁੰਦੀ ਹੈ, ਏ ਟਾਈਪ ਦੀ ਸ਼ੂਗਰ ਹੈ, ਇੱਕ ਬੀ ਟਾਈਪ ਹੈਗੀ ਹੈ। ਏ ਟਾਈਪ ਤਾਂ ਉਹ ਹੈਗਾ ਕਿ ਸਾਡੀ ਬਾਡੀ ਦੇ ਵਿੱਚ ਇਨਸੂਲਿਨ ਜਿਹੜੀ ਬਣ ਨਹੀਂ ਰਹੀ ਪੂਰੀ। ਬੀ ਟਾਈਪ ਉਹ ਹੈਗਾ ਕਿ ਇਨਸੂਲਿਨ ਬਣ ਰਹੀ ਹੈ, ਪੂਰੀ ਕੰਜ਼ਿਊਮ ਨਹੀਂ ਹੋ ਰਹੀ। ਹੁਣ ਇਨਸੂਲਿਨ ਦੀ ਪ੍ਰੋਬਲਮ ਕੀ ਹੈ ਬਾਡੀ ਦੇ ਵਿੱਚ, ਜਿਹੜੀ ਸਮਝਣ ਦੀ ਲੋੜ ਹੈ? ਜਦੋਂ ਸਾਡੀ ਬਾਡੀ ਦੇ ਵਿੱਚ ਡਾਇਬਟੀਜ਼ ਵੱਧਦੀ ਹੈ, ਮਿੱਠਾ ਵੱਧਦਾ ਹੈ, ਮਿੱਠੇ ਦੀ ਮਿਕਦਾਰ ਵੱਧਦੀ ਹੈ, ਉਹਦੇ ਲਈ ਅਸੀਂ ਐਲੋਪੈਥਿਕ ਟ੍ਰੀਟਮੈਂਟ ਲੈਂਦੇ ਹਾਂ। ਐਲੋਪੈਥਿਕ ਟ੍ਰੀਟਮੈਂਟ ਨੇ ਸਾਡੇ ਬਾਡੀ ਦੇ ਖੂਨ ਦੇ ਵਿੱਚੋਂ ਤਾਂ ਸ਼ੂਗਰ ਨੂੰ ਘਟਾ ਦੇਣਾ, ਪਰ ਜਿਹੜੇ ਮਸਲਸ ਨੇ, ਮਸਲਸ ਨੂੰ ਰੱਖ ਦੇਣਾ। ਮਸਲ ਦੇ ਵਿੱਚੋਂ ਜਿਹੜੇ ਕ੍ਰੀਏਟੀਨਾਈਨ ਨੇ ਉਹ ਰਿਲੀਜ਼ he and ਦੇ ਵਿੱਚ ਉਦੋਂ ਹੋਣ ਲੱਗਦੇ ਨੇ ਜਦੋਂ ਮਸਲ ਦਾ ਬਹੁਤ ਨੁਕਸਾਨ ਹੋ ਜਾਂਦਾ। ਉਦੋਂ ਉਹ ਜਿਹੜੀ ਹੈਗੀ ਕ੍ਰੀਏਟੀਨਾਈਨ ਕੀ ਹੈਗੀ? ਕ੍ਰੀਏਟੀਨਾਈਨ ਬੇਸਿਕਲੀ ਇਹ ਉਹ ਪ੍ਰੋਟੀਨ ਹੈਗਾ ਜਿਹੜਾ ਮਾਇਓਗਲੋਬਿਨ ਜਿਹਨੂੰ ਆਪਾਂ ਕਹਿੰਦੇ, ਜਿਹੜਾ ਆਕਸੀਜਨ ਨੂੰ ਮਸਲ ਦੇ ਵਿੱਚ ਸੰਭਾਲ ਕੇ ਉਹਨਾਂ ਦੀ ਸਟਰੈਂਥ ਬਣਾ ਕੇ ਰੱਖਦਾ ਹੈ। ਜਦੋਂ ਉਹਨਾਂ ਦੀ ਸਟਰੈਂਥ ਬਣਾ ਕੇ ਰੱਖਦਾ ਹੈ, ਜਦੋਂ ਅਸੀਂ ਇਨਸੂਲਿਨ ਲੈਂਦੇ ਹਾਂ ਜਾਂ ਸ਼ੂਗਰ ਸਾਡੇ 'ਚ ਵੱਧਦੀ ਹੈਗੀ, ਤਾਂ ਮਸਲ ਦੇ ਵਿੱਚੋਂ ਜ਼ਿਆਦਾ ਰਿਲੀਜ਼ ਹੋਣ ਲੱਗ ਜਾਂਦਾ। ਜ਼ਿਆਦਾ ਰਿਲੀਜ਼ ਤੋਂ ਹੋਣ ਤੋਂ ਬਾਅਦ Kidney ਵੱਲ ਆਉਂਦਾ। Kidney ਉਹਨੂੰ ਜਦੋਂ ਜ਼ਿਆਦਾ ਮਿਕਦਾਰ 'ਚ ਆਉਣ ਲੱਗ ਜੇ, ਫਿਰ ਉਹਨੂੰ ਪ੍ਰੋਪਰ ਫਿਲਟਰ ਨਹੀਂ ਕਰ ਸਕਦੀ, ਫਿਰ ਉਹ ਉਹਦੇ ਕਰਕੇ Kidney ਜਿਹੜੀ ਹੈ ਫੇਲ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਇੱਕ ਤਾਂ ਕਾਰਨ ਇਹ ਹੋ ਗਿਆ ਜੀ। ਦੂਜਾ ਕਾਰਨ ਇਹ ਹੈਗਾ ਕਿ ਸਾਡੇ ਬਲੱਡ ਦੇ ਵਿੱਚ ਹੁੰਦਾ ਜਿਹੜਾ, ਜਿਹਨੂੰ ਅਸੀਂ ਪ੍ਰੋਟੀਨ ਕਹਿੰਦੇ ਆ। ਕ੍ਰੀਏਟੀਨਾਈਨ ਸਾਡੇ ਮਸਲ ਤੋਂ ਆਉਂਦੇ ਨੇ, ਪ੍ਰੋਟੀਨ ਸਾਡੇ ਬਲੱਡ ਤੋਂ ਆਉਂਦੇ ਨੇ। ਉਸ ਤੋਂ ਅੱਗੇ ਫਰਦਰ ਜਿਹੜਾ ਹੈਗਾ, ਜਿਹੜੇ ਮਿਨਰਲਸ ਨੇ, ਕੈਲਸ਼ੀਅਮ ਹੈ, ਹੋਰ ਚੀਜ਼ਾਂ ਨੇ, ਇਹ ਵੀ Kidney, ਬੋਨਸ Kidney ਕਰਕੇ ਬਣਦੇ ਨੇ, ਸਾਡੇ ਵਾਲ ਵੀ Kidney ਕਰਕੇ ਬਣਦੇ ਨੇ, ਹੀਮੋਗਲੋਬਿਨ ਵੀ Kidney ਕੰਟਰੋਲ ਕਰਦੀ ਹੈ, ਰੈੱਡ ਬਲੱਡ ਸੈੱਲ ਦਾ ਰੰਗ ਵੀ ਉਹਨਾਂ ਕਰਕੇ ਹੁੰਦਾ ਹੈਗਾ, ਪਲੇਟਲੈਟਸ ਵੀ Kidney ਕਰਕੇ ਹੁੰਦੇ ਨੇ ਸਾਡੇ, ਵਾਈਟ ਸੈੱਲ ਵੀ Kidney. Kidney ਦਾ ਮਤਲਬ ਅਹਿਮ ਰੋਲ ਹੈ। ਉਹ Kidney ਜਦੋਂ ਫਿਲਟਰ ਕਰਦੀ ਹੈਗੀ ਸਾਡੇ ਕੋਲ ਮਿਨਰਲਸ ਨੂੰ, ਉਹ ਮਿਨਰਲਸ ਜਿਹੜੇ ਨੇ ਹੌਲੀ ਹੌਲੀ ਜਦੋਂ ਬਾਹਰ ਨਿਕਲਦੇ ਨੇ, Kidney ਦੇ ਵਿੱਚ ਡਿਪੋਜ਼ਿਟ ਹੋਣ ਲੱਗ ਜਾਂਦੇ ਨੇ। ਕਈ ਵਾਰ ਤਾਂ Kidney 'ਚ ਡਿਪੋਜ਼ਿਟ ਹੋਣ ਲੱਗ ਜਾਂਦੇ ਤਾਂ ਫਿਲਟਰ ਤੇ ਹੋਰ ਚੀਜ਼ਾਂ ਦਾ ਨੁਕਸਾਨ ਹੋ ਜਾਂਦਾ। ਅੱਗੇ ਜਾ ਕੇ ਜਿਹੜੀ ਫਿਰ Kidney ਤੋਂ ਸਾਡਾ ਜਿਹੜੇ ਬਲਾਡਰ ਨੂੰ ਰਸਤਾ ਜਾਂਦਾ, ਦੋਨੇ ਪਾਸੇ ਨਾਲੀਆਂ ਲੱਗੀਆਂ ਹੈਗੀਆਂ ਦੋ, ਹੈ ਨਾ ਜੀ, ਜਿਹਨੂੰ ਯੂਰੇਟਰਸ ਜਿਹੜੀਆਂ ਟਿਊਬਸ ਕਹਿੰਦੇ ਨੇ, ਉਹਨਾਂ ਦੇ ਵਿੱਚੋਂ ਦੀ ਜਦੋਂ ਹੋ ਕੇ ਜਾਂਦਾ ਜੀ, ਉਹ 'ਚ ਡਿਪੋਜ਼ਿਟ ਹੋਣ ਲੱਗ ਜੇ ਤਾਂ ਉੱਥੇ ਸਟੋਨ ਬਣ ਜਾਂਦਾ। ਅੱਗੇ ਜਾ ਕੇ ਸਾਡੇ ਕੋਲ ਪਿਸ਼ਾਬ ਦੀ ਜਿਹੜੀ ਥੈਲੀ ਹੈਗੀ ਹੈਗੀ ਜਿਹਨੂੰ ਜਿਹਨੂੰ ਯੂਰੀਨਲ ਬਲਾਡਰ ਕਹਿੰਦੇ ਆ, ਜੇ ਉਹਦੇ 'ਚ ਜਮ੍ਹਾਂ ਹੋਣ ਲੱਗ ਜੇ ਤਾਂ ਉੱਥੇ ਡਿਪੋਜ਼ਿਟ ਹੋ ਜਾਂਦਾ। ਉਸ ਤੋਂ ਅੱਗੇ ਅੱਗੇ ਜਾ ਕੇ ਜੇ ਉਹਦੇ ਮੂੰਹ ਤੇ ਡਿਪੋਜ਼ਿਟ ਹੋ ਜੇ ਤਾਂ ਜਿੱਥੋਂ ਪਿਸ਼ਾਬ ਸਾਡਾ ਨਿਕਲਣਾ ਹੈਗਾ ਉੱਥੇ ਡਿਪੋਜ਼ਿਟ ਹੋ ਜਾਂਦਾ, ਉੱਥੇ ਪ੍ਰੋਬਲਮ ਆਉਂਦੀ।
ਬੜੀ ਵੱਡੀ ਸਮੱਸਿਆ ਹੈ ਡਾਕਟਰ ਸਾਹਿਬ ਪੱਥਰੀ ਦੀ। ਆਮ ਲੋਕਾਂ ਦੇ ਵਿੱਚ ਇਹ ਪਾਇਆ ਜਾਂਦਾ ਆ ਕਿ ਜਿਹੜਾ ਕੋਈ ਵਧੀਆ ਡਾਈਟ ਵੀ ਖਾ ਰਿਹਾ ਅੱਜ ਕੱਲ੍ਹ, ਉਹਨੂੰ ਵੀ ਪੱਥਰੀ ਹੋ ਜਾਂਦੀ ਹੈ। ਕਈ ਵਾਰੀ ਇਹ ਵੀ ਡਾਇਗਨੋਜ਼ ਹੋਇਆ ਹੈ ਸ਼ਾਇਦ ਜੇ ਬੰਦਾ ਕੋਈ ਡਿਪਰੈਸ਼ਨ ਦੇ ਵਿੱਚ ਹੈ ਜਾਂ ਅਦਰਵਾਈਜ਼ ਉਹਦਾ ਕੋਈ ਸਟਮਕ ਸਿਸਟਮ ਖਰਾਬ ਹੈ, ਉਹਦੀ ਡਾਈਜੈਸ਼ਨ ਨਹੀਂ ਠੀਕ ਹੈ, ਤਾਂ ਉਹਨੂੰ ਵੀ ਸਟੋਨ ਹੁੰਦੇ ਨੇ ਜੀ।
ਇਹ ਜਿਹੜੀ ਗੱਲ ਤੁਸੀਂ ਕਹੀ ਹੈ ਦਰਅਸਲ ਇਹ ਬਹੁਤ ਵੱਡੀ ਕਹੀ ਹੈ, ਇਕੱਲੇ ਖਾਣੇ ਨਾਲ ਰਿਲੇਟਡ ਨਹੀਂ, ਬਹੁਤ ਤੁਹਾਡੀ ਗੱਲ ਸਹੀ ਗੱਲ ਹੈ, ਇਹ ਸਮਝਣ ਦੀ ਵੀ ਲੋੜ ਹੈ। ਦਰਅਸਲ ਜਿਹੜੀ ਹਿਊਮਨ ਸਾਈਕੀ ਹੈ ਉਹ ਸਾਡੀ ਬਾਡੀ ਹੈ। ਐਕਚੁਅਲੀ ਐਕਚੁਅਲੀ ਜਦੋਂ ਅਸੀਂ ਡਿਸਟਰਬ ਹੁੰਦੇ ਹਾਂ, ਸਾਡੀ ਬਾਡੀ ਦੇ ਸਾਰੇ ਅੰਜਾਈਮ ਡਿਸਟਰਬ ਹੁੰਦੇ ਨੇ। ਜਿਹੜਾ ਸਾਡਾ ਗੱਟ ਹੈਗਾ, ਜਿੱਥੇ ਸਾਡਾ ਗੱਟ ਦੇ ਵਿੱਚ ਪਲਾਜ਼ਮਾ ਬਣਨਾ ਹੈ, ਉਹ ਪਲਾਜ਼ਮੇ ਦੇ ਵਿੱਚ ਹੀ ਸਾਡੀਆਂ ਤਰਲ ਚੀਜ਼ਾਂ ਹੈਗੀਆਂ ਨਾਲ ਰਹਿੰਦੀਆਂ ਨੇ। ਜੋ ਸਾਡੀ ਸੋਚ ਨਾਲ ਹੈ, ਉਹੋ ਜਿਹੇ ਅੰਜਾਈਮ ਸਾਡੀ ਬਾਡੀ ਨੇ ਛੱਡਣੇ ਨੇ। ਸਾਡੀ ਜਿਵੇਂ ਸਾਡੇ ਜਿਹੜਾ ਹੈਗਾ ਇਹ ਕੈਮੀਕਲ ਲੈਬ Kidney ਤੇ ਇਹ ਦੋਨੇ, ਇਹਦੇ ਚ ਕੈਮੀਕਲ ਲੈਬ ਸਭ ਤੋਂ ਵੱਡੀ ਸਾਡਾ ਲੀਵਰ ਹੈ। ਜਿੰਨੇ ਅਸੀਂ ਜਦੋਂ ਅਸੀਂ ਡਿਸਟਰਬ ਹੁੰਦੇ ਹਾਂ, ਲੀਵਰ ਦੇ ਸਾਰੇ ਅੰਜਾਈਮ ਡਿਸਟਰਬ ਹੁੰਦੇ ਨੇ। ਜਦੋਂ ਲੀਵਰ ਦੇ ਅੰਜਾਈਮ ਡਿਸਟਰਬ ਹੁੰਦੇ ਨੇ ਤਾਂ ਸਾਡਾ ਗੱਟ ਸਿਸਟਮ ਡਿਸਟਰਬ ਹੁੰਦਾ, ਸਾਡਾ ਪਲਾਜ਼ਮਾ ਡਿਸਟਰਬ ਹੁੰਦਾ। ਉਹਦੇ ਨਾਲ ਪਲਾਜ਼ਮਾ ਡਿਸਟਰਬ ਹੋਣ ਨਾਲ ਸਾਡੇ ਸਾਰੇ ਮਿਨਰਲਸ ਡਿਸਟਰਬ ਹੁੰਦੇ ਨੇ। ਜਦੋਂ ਮਿਨਰਲ ਡਿਸਟਰਬ ਹੁੰਦੇ ਨੇ, ਉਹ ਲਾਈਨਿੰਗ ਦੇ ਵਿੱਚ ਪੈ ਜਾਂਦੇ ਨੇ, ਕੰਜ਼ਿਊਮ ਨਹੀਂ ਹੁੰਦੇ ਬਾਡੀ ਜਾ ਕੇ, ਫਿਰ ਉਹ Kidney ਦੇ ਵਿੱਚ ਜਾ ਕੇ ਥਾਂ ਥਾਂ ਦੇ ਉੱਤੇ ਡਿਪੋਜ਼ਿਟ ਹੁੰਦੇ ਨੇ। ਠੀਕ ਹੈ ਤੁਸੀਂ।
ਯਾਨੀ ਕਿ ਦਰਸ਼ਕਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਬਹੁਤ ਖੁਸ਼ ਰਹਿਣ ਦੀ ਜ਼ਰੂਰਤ ਹੈ ਅੱਜ ਕੱਲ੍ਹ ਦੇ ਰੁਝੇਵੇਂ ਭਰੀਆਂ ਜ਼ਿੰਦਗੀ ਦੇ ਵਿੱਚ। ਅਦਰਵਾਈਜ਼ ਜੇ ਤੁਸੀਂ ਡਿਪਰੈਸ਼ਨ ਦੇ ਵਿੱਚੋਂ ਜਾਂ ਉਦਾਸ ਰਹਿੰਦੇ ਹੋ, ਹੱਸਦੇ ਨਹੀਂ ਹੈਗੇ ਆਪਣੇ ਦੋਸਤਾਂ ਦੇ ਵਿੱਚ, ਤਾਂ ਵੀ ਤੁਹਾਡੇ Kidney ਦੇ ਵਿੱਚ ਸਟੋਨ ਆ ਸਕਦਾ। ਇਕੱਲਾ ਇਹੀ ਨਹੀਂ ਹੈ ਕਿ ਮੈਂ ਟਮਾਟਰ ਖਾਧੇ ਸੀ, ਪਾਲਕ ਖਾਧਾ ਸੀ ਤੇ ਉਹਦੇ ਕਰਕੇ ਮੇਰੇ ਪੱਥਰੀ ਹੋ ਗਈ। ਡਾਕਟਰ ਸਾਹਿਬ, Kidney ਦੇ ਸਟੋਨ ਤੋਂ ਬਚਣ ਲਈ ਕਿਸ ਤਰ੍ਹਾਂ ਦੀ ਡਾਈਟ ਚਾਹੀਦੀ ਹੈ?
ਹਾਂ, Kidney ਤੋਂ ਸਟੋਨ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਇਹ ਹੈਗਾ, ਸਾਨੂੰ ਸਾਰੇ ਜਿਹੜੇ ਰੋਗ ਨੇ ਉਹਨਾਂ ਤੋਂ ਬਚਣ ਲਈ ਸਾਨੂੰ ਨੇਚਰ ਨਾਲ ਜੁੜਨਾ ਚਾਹੀਦਾ।
ਜੀ।
ਸਾ ਜਿਹੜੀ ਸਾਡੇ ਕੋਲ ਦੋ ਤਰ੍ਹਾਂ ਦੀ ਸੋਚ ਹੈਗੀ, ਜਿਹੜੀ ਤੁਸੀਂ ਪਹਿਲਾਂ ਕਹੀ ਹੈ।
ਜੀ।
ਇੱਕ ਹੈਗੀ ਹਾਰਟ ਦੀ ਸੋਚ, that is related to the cosmos, ਜੋ ਕੁਦਰਤ ਨਾਲ ਜੁੜੀ ਹੋਈ ਹੈ, ਇਹਨੂੰ ਕਹਿੰਦੇ ਨੇ ਇੰਟੈਲੈਕਟ।
ਜੀ। ਜੀ। ਹੂੰ ਹੂੰ
ਦੂਜੀ ਸੋਚ ਸਾਡੀ ਹੈਗੀ ਮਾਈਂਡ ਦੀ, ਜਿਹੜੀ ਇੱਧਰੋਂ ਉੱਧਰੋਂ ਅਸੀਂ ਘੜਦੇ ਹਾਂ, ਇਹ ਹੈਗੀ ਡਿਸਕ੍ਰਿਸ਼ਨ।
ਮਾਈਂਡ। ਜੀ।
ਜਿਵੇਂ ਡਿਸਕ੍ਰਿਸ਼ਨ ਕੋਟੇ ਵੀ ਨੇ ਗੌਰਮੈਂਟਾਂ ਦੇ, ਉਹ ਲੋਕਾਂ ਨੂੰ ਸਮਝ ਨਹੀਂ ਡਿਸਕ੍ਰਿਸ਼ਨ ਕੋਟੇ ਦਾ ਕੀ ਹੈ, ਉਹ ਮਰਜ਼ੀ ਹੈ ਵੀ ਕਿਸੇ ਨੂੰ ਦੇਣਾ ਜਾਂ ਨਾ ਦੇਣਾ।
ਹੂੰ ਹੂੰ ਹੂੰ
ਡਿਸਕ੍ਰਿਸ਼ਨ ਦਾ ਮਤਲਬ ਵੀ ਜਿਹੜਾ ਮਨ ਹੈ ਬਦਮਾਸ਼ੀ ਕਰਦਾ। ਜੇ ਕੁਦਰਤ ਨਾਲ ਤੁਸੀਂ ਜੁੜੇ ਹੋਏ ਹੈਗੇ ਹੋ ਤਾਂ ਕੁਦਰਤ ਦੀਆਂ ਗੱਲਾਂ ਨੂੰ ਸਮਝਦੇ ਹੋ। ਤੁਹਾਡਾ ਦਿਲ ਹਰ ਗੱਲ ਲਈ ਤੁਹਾਨੂੰ ਰੋਕਦਾ ਹੈ, ਖਾਣ ਲਈ ਵੀ, ਪੀਣ ਲਈ ਵੀ। ਜਦੋਂ ਕੋਈ ਚੀਜ਼ ਦਿਲ ਨੂੰ ਠੀਕ ਲੱਗ ਰਹੀ ਹੈ, ਤੁਸੀਂ ਸਮਝ ਲਓ ਤੁਹਾਡੀ ਉਹ ਡਾਈਟ ਹੈ, ਉਹ ਤੁਹਾਡੀ ਉਹੀ ਖੁਰਾਕ ਹੈ, ਤੁਹਾਡੀ ਉਹੀ ਖੁਸ਼ੀ ਹੈ।
ਹੂੰ
ਜੇ ਤੁਸੀਂ ਉਹਦੇ ਮੁਤਾਬਕ ਚੱਲ ਰਹੇ ਹੋ ਤਾਂ ਤੁਸੀਂ ਆਨੰਦ 'ਚ ਹੋ।
ਹੂੰ
ਜੇ ਤੁਸੀਂ ਦਿਲ ਨੂੰ ਛੱਡ ਕੇ ਮਾਈਂਡ ਮੁਤਾਬਕ ਚੱਲਦੇ ਹੋ ਤਾਂ ਤੁਸੀਂ ਕੋਈ ਵੀ ਚੀਜ਼ ਮਾਈਂਡ ਨਾਲ ਖਾ ਰਹੇ ਹੋ ਜਾਂ ਕਰ ਰਹੇ ਹੋ, ਉਹ ਤਕਰੀਬਨ ਖੁਸ਼ੀ ਤੋਂ ਦੂਰ ਹੈ, ਉਹ ਬਿਮਾਰੀਆਂ ਦਾ ਕਾਰਨ ਹੈ। ਪਹਿਲੀ ਗੱਲ ਤਾਂ ਇਹ ਹੈਗੀ।
ਨਹੀਂ, ਪਰ ਡਾਕਟਰ ਸਾਹਿਬ ਡਾਕਟਰ ਸਾਹਿਬ ਅੱਜ ਕੱਲ੍ਹ ਜੇ ਅਸੀਂ ਦੇਖਦੇ ਹਾਂ ਬਰਗਰ ਹੋ ਗਏ, ਪੀਜ਼ੇ ਹੋ ਗਏ, ਹਰੇਕ ਦਾ ਦਿਲ ਕਰਦਾ ਖਾਣ ਨੂੰ, ਕੌਣ ਛੱਡ ਸਕਦਾ?
ਨਹੀਂ ਜੀ, ਦਿਲ ਨਹੀਂ ਕਰਦਾ, ਉਹ ਮਾਈਂਡ ਦੀ ਖੇਡ ਹੈ।
ਜੀ।
ਜਿਵੇਂ ਜਿਵੇਂ ਹੁਣ ਤੁਸੀਂ ਦੇਖਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਵੇਂ ਸਾਡਾ ਜਿੰਨੇ ਮੈਂ ਕੇਸ ਦੇਖ ਰਿਹਾ, ਮੈਂ ਤਾਂ ਆਪਣੀ ਡਾਇਰੀ ਆਪ ਲਿਖਦਾ।
ਹੂੰ
ਉਹ ਜਿਹੜੀ ਥਾਇਰਾਇਡ ਹੈਗਾ, ਥਾਇਰਾਇਡ ਦੇਖੋ ਸਾਨੂੰ ਕੈਬੇਜ ਬੰਦ ਕੀਤੀ ਹੈ, ਕੈਬੇਜ ਬਹੁਤ ਬਹੁਤ ਯੂਜ਼ਫੁਲ ਚੀਜ਼ ਹੈ, ਉਹਦੇ 'ਚ ਜੀ ਕੀੜਾ ਹੁੰਦਾ, ਫਲਾਣਾ ਹੁੰਦਾ, ਸਾਨੂੰ ਬੰਦ ਕਰਤੀ ਹੈ ਨਾ।
ਹੂੰ
ਬਰੋਂਕਲੀ ਚਾਲੂ ਕਰਤੀ, ਬਰੋਂਕਲੀ ਥਾਇਰਾਇਡ ਨੂੰ ਫੇਲ ਕਰ ਰਹੀ ਹੈ, ਸੋਇਆਬੀਨ ਫੇਲ ਕਰ ਰਹੀ ਹੈ। ਇਹ ਸਾਨੂੰ ਮੈਂਟਲੀ ਜਿਹੜਾ ਦਿਮਾਗ ਹੈ, ਜਿਹੜਾ ਸਾਡਾ ਮਾਈਂਡ ਹੈ, ਦਿਮਾਗ ਦਾ ਫੀਡਿੰਗ ਸਿਸਟਮ ਹੈ। ਮਾਈਂਡ ਨੂੰ ਜਿੰਨਾ ਸੌਖਾ ਕੰਡੀਸ਼ਨਿੰਗ ਕਰਨਾ ਹੈ ਕਿਸੇ ਚੀਜ਼ ਨੂੰ ਨਹੀਂ। ਜਿਹੜਾ ਹਾਰਟ ਹੈਗਾ ਇਹ ਕੰਡੀਸ਼ਨਿੰਗ ਨਹੀਂ ਹੁੰਦਾ, ਇਹ ਕੁਦਰਤ ਨਾਲ ਜੁੜਿਆ ਹੈ। ਸਾਡੀ ਲਾਈਫ ਹੀ ਆਯੁਰਵੇਦ ਵੀ ਕਹਿੰਦਾ, ਏਸ਼ੀਅਨ ਸਿਸਟਮ ਵੀ ਕਹਿੰਦਾ, ਅਰੈਬਿਕ ਸਿਸਟਮ ਵੀ ਕਹਿੰਦਾ, ਯੂਨਾਨੀ ਸਿਸਟਮ ਵੀ ਕਹਿੰਦਾ, ਤਿੱਬੀ ਵੀ ਕਹਿੰਦਾ, ਚਾਈਨੀਜ਼ ਕਹਿੰਦਾ। ਕਹਿੰਦਾ ਮਨੁੱਖ ਦੀ ਲਾਈਫ ਜੇ ਕੁਦਰਤ ਨਾਲ ਉਹ ਜੁੜਿਆ ਹੋਇਆ ਹੈ, ਦਿਲ ਨਾਲ ਜੁੜਿਆ ਹੈ, ਉਹ ਬਿਮਾਰ ਹੀ ਨਹੀਂ ਹੁੰਦਾ, ਇੰਨੀ ਖੂਬਸੂਰਤ ਹੈ। ਕੋਈ ਵੀ ਕੁਦਰਤੀ ਆਫਤ ਨਾ ਆ ਜੇ ਸਡਨ ਤਾਂ ਤਾਂ ਬਿਮਾਰ ਹੋ ਜੇ ਹੋ ਜੇ, ਵਰਨਾ ਨਹੀਂ ਹੁੰਦਾ।
ਦੋਸਤੋ ਦੋ ਦੋਸਤੋ ਰੋਟੀ ਨੂੰ ਪੀਜ਼ੇ ਦੇ ਵਿੱਚ ਤਬਦੀਲ ਨਾ ਕਰੋ ਤਾਂ ਜ਼ਿਆਦਾ ਬਿਹਤਰ ਔਰ ਸਿਹਤਮੰਦ ਜ਼ਿੰਦਗੀ ਜੀਂਦੇ ਰਹਾਂਗੇ। ਛੋਟੇ ਜਿਹੇ ਵਕਫੇ ਤੋਂ ਬਾਅਦ ਦੁਬਾਰਾ ਇਹੀ ਗੱਲਬਾਤ ਜਾਰੀ ਰੱਖਦੇ ਹਾਂ। ਕਮਰਸ਼ੀਅਲ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਦਰਸ਼ਕਾਂ ਦਾ ਸਵਾਗਤ ਹੈ ਸਟੂਡੀਓ ਦੇ ਵਿੱਚ। ਡਾਕਟਰ ਜੋਗਿੰਦਰ ਟਾਈਗਰ ਬੜੇ ਕੰਮ ਦੀਆਂ ਗੱਲਾਂ ਦੱਸ ਰਹੇ ਨੇ Kidney ਦੇ ਨਾਲ ਰਿਲੇਟਡ, ਤੁਹਾਡੇ ਗੁਰਦਿਆਂ ਨਾਲ ਰਿਲੇਟਡ। ਸਭ ਤੋਂ ਪਹਿਲੀ ਗੱਲ ਸੀ ਕਿ ਖੁਸ਼ ਮਿਜਾਜ਼ ਰਹੋ, ਜ਼ਿੰਦਗੀ ਵਧੀਆ ਜੀਓ, ਉਦਾਸ ਨਾ ਹੋ। ਦੂਜੀ ਗੱਲ ਹੈ ਖਾਣਾ ਸਾਦਾ ਰੱਖੋ ਤਾਂ ਜੋ Kidney ਤੇ ਹੋਰ ਬਿਮਾਰੀਆਂ ਤੋਂ ਤੁਸੀਂ ਬਚੇ ਰਹੋ। ਤੇ ਡਾਕਟਰ ਸਾਹਿਬ, ਆਪਾਂ ਖਾਣੇ ਦੀ ਗੱਲ ਕਰਦੇ ਸੀਗੇ, ਪਰ ਇੱਕ ਬੜੀ ਭਿਆਨਕ ਚੀਜ਼ ਅੱਜਕੱਲ੍ਹ ਜਿਹੜੀ ਹਸਪਤਾਲਾਂ ਦੇ ਵਿੱਚ ਕਿਹਾ ਜਾਂਦਾ ਜੀ ਡਾਇਲਸਿਸ ਹੋਣਾ ਆ, ਔਰ ਆਮ ਬੰਦਾ ਬਹੁਤ ਡਰ ਜਾਂਦਾ ਆ ਉਸ ਚੀਜ਼ ਤੋਂ।
ਇਹ ਤੁਸੀਂ ਬਹੁਤ ਚੰਗੀ ਗੱਲ ਤੁਸੀਂ ਬਹੁਤ ਚੰਗੀ ਗੱਲ ਕੀਤੀ।
ਕੀ ਚੀਜ਼ ਹੈ ਇਹ?
ਐਕਚੁਅਲੀ ਡਾਇਲਸਿਸ ਇੱਕ ਮਸ਼ੀਨ ਹੈ ਜਿਹੜੀ ਕਿਡਨੀ ਦੇ ਵਿੱਚ ਜਦੋਂ ਸਾਡੀ ਦੇ ਵਿੱਚ ਗਲੈਮਲੂਰਸ ਜਿਹੜੇ ਨੇ ਫੇਲ ਹੋ ਜਾਂਦੇ ਨੇ, ਮਜਬੂਰ ਹੋ ਜਾਂਦੇ ਨੇ ਫਿਲਟਰ ਕਰਨ ਤੋਂ, ਤੇ ਸਾਡੇ ਨੈਫਰੋਨਸ ਮਜਬੂਰ ਹੋ ਜਾਂਦੇ ਨੇ, ਤਾਂ ਉਹ ਮਸ਼ੀਨ ਦੇ ਥਰੂ ਸਾਡੇ ਬਲੱਡ ਨੂੰ ਸਾਫ਼ ਕੀਤਾ ਜਾਂਦਾ। ਉਹਦੇ ਵਿੱਚੋਂ ਫਾਲਤੂ ਕਿਸਮ ਦਾ ਜਿਵੇਂ ਕ੍ਰੇਟਨਾਈਨ ਨੇ, ਐਲਬੂਮਾਈਨ ਹੈਗਾ, ਹੋਰ ਚੀਜ਼ਾਂ ਨੇ, ਸਟੋਨ ਨੇ, ਸਾਰੇ ਫਿਲਟਰ ਕਰਕੇ ਦੁਬਾਰਾ ਬਲੱਡ ਵਿੱਚ ਘੁਮਾ ਕੇ ਕਿਡਨੀ 'ਚ ਪੈ ਜਾਂਦਾ। ਡਾਇਲਸਿਸ ਦਾ ਕੰਮ ਇਹ ਨਹੀਂ ਹੈ ਕਿ ਬਲੱਡ ਫਰੈਸ਼ ਹੋ ਕੇ ਦੁਬਾਰਾ ਕਿਡਨੀ ਦਾ ਕੰਮ ਕਰਦਾ, ਵਿੱਚ ਆ ਜਾਂਦਾ ਉਹ, ਠੀਕ ਹੈ, ਹੋਰ ਕੁਛ ਨਹੀਂ ਇਸ ਤੋਂ ਜ਼ਿਆਦਾ।
ਹੂੰ ਹੂੰ ਜੀ ਤੇ ਜੀ ਤੇ ਡਾਇਲਸਿਸ ਦਾ ਕੰਮ ਕੋਈ ਇਹੋ ਜਿਹੀ ਦਵਾਈ, ਕੋਈ ਜੜੀਆਂ ਬੂਟੀਆਂ, ਕੋਈ ਖੁਰਾਕ ਵੀ ਕਰ ਸਕਦੀ ਹੈ?
ਜੀ, ਅਸੀਂ ਕਰ ਰਹੇ ਹਾਂ ਆਲਰੇਡੀ।
ਜੀ।
ਸਾਨੂੰ ਤੁਹਾਨੂੰ ਬੜੀ ਕਮਾਲ ਦੀ ਗੱਲ ਹੈਗੀ ਹੈ, ਤੁਸੀਂ ਮੇਰੇ ਕੋਲ ਸਾਰੇ ਕੇਸ ਦੇ ਸਕਦੇ ਹੋ। ਜਿੰਨੇ ਮੇਰੇ ਕੋਲ ਮੋਸਟਲੀ ਕੇਸ ਆਏ ਨੇ ਉਹਨਾਂ ਦੇ ਉਹ ਕੋਈ ਵੀ ਡਾਇਲਸਿਸ ਤੇ ਨਹੀਂ ਪਹੁੰਚਿਆ ਅੱਜ ਤੱਕ।
ਹੂੰ ਹੂੰ
ਔਰ ਤੁਹਾਨੂੰ ਹੈਰਾਨ, ਵਰਲਡ ਦੇ ਵਿੱਚ ਜਿਹੜੇ ਡਾਇਲਸਿਸ ਤੇ ਕੇਸ ਪਹੁੰਚਦੇ ਹੈ ਨੇ, ਜਿਹੜੀ ਡਬਲਿਊ ਐਚ ਓ ਦੀ ਰਿਪੋਰਟ ਹੈ ਉਹਦੇ ਮੁਤਾਬਕ ਡਾਇਲਸਿਸ ਵਾਲਾ ਕੇਸ ਸਿਰਫ ਤਿੰਨ ਸਾਲ ਸਰਵਾਈਵ ਕਰਦਾ ਹੈ।
ਹੂੰ ਹੂੰ
ਇੰਡੀਆ ਦੇ ਵਿੱਚ ਦੋ ਸਾਲ ਸਰਵਾਈਵ ਕਰਦਾ, ਇਸ ਤੋਂ ਵੱਧ ਨਹੀਂ ਕਰਦਾ। ਸਾਡੇ ਕੋਲ ਕਿਡਨੀ ਦੇ ਕੇਸ ਜਿਹੜੇ ਦਸ ਦਸ ਵੀਹ ਵੀਹ ਸਾਲ ਦੇ ਜਿਹੜੇ ਡਾਇਲਸਿਸ ਵਾਲੇ ਕੇਸ ਨੇ, ਹਾਲ ਤੱਕ ਹਾਲ ਤੱਕ ਠੀਕ ਨੇ, ਕੁਛ ਨਹੀਂ ਹੋਇਆ ਉਹਨਾਂ ਨੂੰ, ਕਿਡਨੀ ਟ੍ਰਾਂਸਪਲਾਂਟ ਨਹੀਂ ਹੋਈ। ਮੋਸਟ ਪ੍ਰੋਬਬਲੀ ਜਦੋਂ ਕ੍ਰੀਟੀਨਾਈਨ ਵੱਧਦੇ ਨੇ, ਅਗਰ ਮੁੱਢਲੀ ਸਟੇਜ ਸਾਡੇ ਕੋਲ ਪੇਸ਼ੈਂਟ ਆ ਜਾਂਦਾ, ਉਹ ਕਿਉਰ ਹੀ ਹੋ ਜਾਂਦਾ ਜੀ।
ਹੂੰ ਹੂੰ ਹੂੰ
ਕਿਉਂ ਜੜੀਆਂ ਬੂਟੀਆਂ ਦੇ ਵਿੱਚ ਤਾਂ ਕਿਉਂ ਬੇਸਿਕਲੀ ਕੀ ਹੈਗਾ, ਇੱਕ ਜਿਹੜੀ ਕਮਾਲ ਦੀ ਗੱਲ ਤੁਸੀਂ ਦੇਖੋਗੇ, ਜਿਹੜੀ ਸ਼ੂਗਰ ਦੀ ਦਵਾਈ ਹੈ, ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਕਰਕੇ ਕਿਡਨੀ ਤੇ ਹਾਰਟ ਦੋਹੇ ਜਾਂਦੇ ਆ।
ਜੀ।
ਕੀ ਹੁੰਦਾ ਹੈ, ਕਿਡਨੀ ਨੇ ਸਾਡੀ ਨੇ ਮਿਨਰਲ ਫਿਲਟਰ ਕਰਨੇ ਨੇ, ਕੈਲਸ਼ੀਅਮ ਫਿਲਟਰ ਕਰਨਾ ਹੈ, ਇਨਸੂਲਿਨ ਨੇ ਮਸਲ ਖਰਾਬ ਕਰ ਦੇਣੇ ਨੇ। ਅਸੀਂ ਸ਼ੂਗਰ ਵਾਲੀ ਦਵਾਈ ਨੂੰ ਇਹੀ ਚੀਜ਼ਾਂ ਸ਼ੂਗਰ ਵਾਲੇ ਪੇਸ਼ੈਂਟ ਨੂੰ ਦੇਣੀਆਂ ਨੇ, ਦੋਨਾਂ ਨੇ ਹਾਰਟ ਰਗੜ ਦੇਣਾ।
ਹੂੰ
ਹਾਰਟ ਰਗੜਿਆ ਗਿਆ ਤਾਂ ਕਿਡਨੀ ਰਗੜ ਗਈ, ਕਿਡਨੀ ਰਗੜ ਗਈ ਤਾਂ ਹਾਰਟ ਰਗੜ ਗਿਆ। ਇਹ ਦੋਨੇ ਭੈਣ ਭਾਈ ਨੇ ਆਪਸ ਵਿੱਚ।
ਜੀ।
ਇਹਦੇ ਕਰਕੇ ਜਿਹੜੀ ਹੁਣ ਅਸੀਂ ਆਯੁਰਵੇਦ ਦੀ ਗੱਲ ਕਰਦੇ ਹਾਂ ਜਾਂ ਨੈਚੁਰਲ ਜੜੀਆਂ ਬੂਟੀਆਂ ਦੀ ਗੱਲ ਕਰਦੇ ਹਾਂ ਜਾਂ ਕੁਦਰਤ ਦੀ ਗੱਲ ਕਰਦੇ ਹਾਂ, ਉਹਦੇ ਕੋਲ ਬਹੁਤ ਕੁਝ ਪਿਆ। ਦੇਖੋ, ਤੁਹਾਨੂੰ ਕਮਾਲ ਦੀ ਗੱਲ ਦੱਸਦੇ ਹਾਂ, ਜੜੀਆਂ ਬੂਟੀਆਂ ਦੇ ਵਿੱਚ ਮੈਂ ਪੰਜ ਸੱਤ ਜੜੀਆਂ ਬੂਟੀਆਂ ਦੇ ਨਾਂ ਲੈਣਾ, ਸਾਰੀਆਂ ਦਾ ਤੁਸੀਂ ਹੈਰਾਨ ਹੋਵੋਗੇ। ਪਖੜਾ ਹੈ ਜੀ, ਜਿਹਨੂੰ ਗੋਰਖ ਕਹਿੰਦੇ ਆ।
ਹੂੰ
ਗੋਰਖ ਕਿਤੇ ਗੋਖਰੂ ਤੋਂ ਬਣਿਆ ਤੇ ਗੋਖਰੂ ਗਾਂ ਦੇ ਖੁਰ ਦੇ ਬਣੀ ਹੋਈ ਚੀਜ਼ ਹੈ।
ਹੂੰ
ਅੱਗੇ ਫਰਦਰ ਇਹਦੀ ਬਹੁਤ ਸਟੱਡੀ ਹੈ। ਗੋਰਖ ਮੁੰਡੀ ਹੈ, ਬ੍ਰਹਮ ਡੰਡੀ ਹੈ, ਠੀਕ ਹੈ ਜੀ। ਉਸ ਤੋਂ ਅੱਗੇ ਅਰਜਨੀ ਹੈ, ਪਛਾਨ ਭੇਦ ਹੈ, ਹੈ ਜੀ। ਤੇ ਉਸ ਤੋਂ ਅੱਗੇ ਸਾਡੇ ਕੋਲ ਪੱਥਰਵੇਰ ਹੈ, ਸਲੇਰੀ ਹੈ। ਕਿੰਨੀ ਸਾਡੇ ਕੋਲ ਜਿਹੜੀਆਂ ਜੜੀਆਂ ਬੂਟੀਆਂ ਨੇ, ਜਦੋਂ ਅਸੀਂ ਕਿਡਨੀ 'ਚ ਦਿੰਦੇ ਹੈਗੇ ਆ ਤਾਂ ਕੀ ਹੁੰਦੇ ਨੇ, ਜਿਹੜੇ ਨੈਫਰੋਨਸ ਨੇ, ਠੀਕ ਹੈ ਜੀ, ਗਲੈਮੂਲਰਸ ਜਿਨ੍ਹਾਂ ਨੂੰ ਅਸੀਂ ਕਹਿ ਰਹੇ ਹਾਂ, ਉਹਨਾਂ ਦਾ ਜਿਹੜਾ ਫਰੰਟ ਦੇ ਸੀਜ਼ ਹੁੰਦਾ ਫਿਲਟਰੇਸ਼ਨ ਲਈ, ਉਹਨਾਂ ਨੂੰ ਬੜਾ ਔਖਾ ਕੰਮ ਹੁੰਦਾ, ਇਹ ਇੱਕਦਮ ਖੁੱਲ੍ਹ ਜਾਂਦੇ ਨੇ, ਸਾਫ਼ ਹੋ ਜਾਂਦੇ ਨੇ। ਈਵਨ ਉਹਦੇ ਨਾਲ ਨਾਲ ਜਿਹੜੇ ਸਟੋਨ ਨੇ, ਸਟੋਨ ਨੂੰ ਵੀ ਤੋੜ ਕੇ ਉਹ ਪਿਸ਼ਾਬ ਦੇ ਜ਼ਰੀਏ ਬਾਹਰ ਲਿਆਉਂਦੇ ਨੇ।
ਹੂੰ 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 ਹੂੰ
ਤੇ ਉਹ ਜਿਹੜੇ ਮਸਲਸ ਦੇ ਵਿੱਚ ਸਾਡੇ ਵਿੱਚ ਜਿਹੜੀ ਇਨੋਲਿਨ ਜਿਹੜਾ ਹੈਗਾ ਟੌਨਿਕ, ਜਿਹਨੂੰ ਆਪਾਂ ਕਰੀਏ ਹਾਰਮੋਨਸ ਕਹਿ ਲਈਏ ਜਿਹਨੂੰ, ਜਿਹੜੇ ਉਸ ਤੋਂ ਅੱਗੇ ਜਦੋਂ ਸਾਡੇ ਮਸਲ ਜਿਹੜੇ ਬਾਡੀ ਦੇ ਵਿੱਚ ਕਿਡਨੀ ਵਾਲੇ ਪੇਸ਼ੈਂਟ ਦੇ ਪ੍ਰੋਬਲਮ ਕ੍ਰੀਏਟ ਕਰਦੇ ਨੇ, ਜਿਹਨੂੰ ਉਹ ਜਿਹੜੇ ਟੁੱਟਣ ਤੋਂ ਬਾਅਦ ਜਿਹਨੂੰ ਕ੍ਰੈਟੀਨਾਈਨ ਕਹਿੰਦੇ ਨੇ, ਜਿਹੜੇ ਬਲੱਡ ਦੇ ਵਿੱਚ ਵੱਧ ਜਾਂਦੇ ਨੇ, ਉਹਨਾਂ ਨੂੰ ਫਿਲਟਰ ਕਰਨ ਦੇ ਵਿੱਚ ਉਹ ਜੜੀਆਂ ਬੂਟੀਆਂ ਬਹੁਤ ਹੀ ਅਹਿਮ ਰੋਲ ਅਦਾ ਕਰਦੀਆਂ ਨੇ।
ਜੀ। ਹੂੰ
ਤਕਰੀਬਨ ਨੱਬੇ ਪਰਸੈਂਟ ਪੇਸ਼ੈਂਟ ਦੀਆਂ ਕਿਡਨੀਆਂ ਕਿਉਰ ਹੋ ਜਾਂਦੀਆਂ ਨੇ ਜਿਹੜੇ ਸਾਡੇ ਕੋਲ ਕੇਸ ਆਉਂਦੇ।
ਹੂੰ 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 ਡਾਕਟਰ ਸਾਹਿਬ, ਸਾਈਨ ਕੀ ਨੇ ਜੇ ਕਿਸੇ ਨੂੰ ਪਤਾ ਲੱਗਣਾ ਹੋਵੇ ਕਿ ਮੇਰੀ Kidney ਖਰਾਬ ਹੋ ਰਹੀ ਹੈ, ਉਹ ਕੀ ਸਾਈਨ ਨੇ ਬਾਡੀ?
ਉਹਦੇ 'ਚ ਇਹ ਹੈਗਾ ਜੀ, ਦੋ ਤਿੰਨ ਗੱਲਾਂ ਇਹ ਬੜੀਆਂ ਅਹਿਮ ਨੇ ਜਿਹੜੀਆਂ ਸੋਚਣ ਵਾਲੀਆਂ ਹੁੰਦੀਆਂ ਨੇ। ਇੱਕ ਤਾਂ ਜਦੋਂ Kidney ਦੀ ਪ੍ਰੋਬਲਮਸ ਆਉਂਦੀ ਹੈ, ਉਹਦੇ ਅੰਦਰ ਐਲਬੂਮਿਨ ਤੇ ਕ੍ਰੀਟੀਨਾਈਨ ਵੱਧਦੇ ਹੈ, ਠੀਕ ਹੈ। ਪਹਿਲਾਂ ਤਾਂ ਇਹਨਾਂ ਦੇ ਇਹ ਹੈਗਾ ਕਿ ਜਿਹੜੇ ਸਾਡੇ ਗਿੱਟੇ ਹੈ, ਜਿਨ੍ਹਾਂ ਨੂੰ ਐਂਕਲ ਕਹਿ ਰਹੇ ਹਾਂ ਅਸੀਂ, ਇਹਨਾਂ ਤੇ ਹਲਕੀ ਹਲਕੀ ਸਵੈਲਿੰਗ ਆਉਂਦੀ ਹੈ। ਹਲਕੀ ਹਲਕੀ ਸਵੈਲਿੰਗ ਤੋਂ ਬਾਅਦ ਸਾਡੇ ਇੱਥੇ ਜਿਹੜੀ ਪੇਟ ਦੀ ਨਿਚਲੇ ਹਿੱਸੇ ਤੇ ਇੱਥੇ ਸਵੈਲਿੰਗ ਆਉਂਦੀ ਹੈ, ਡਾਈਜੈਸ਼ਨ ਸਿਸਟਮ ਦੀ ਪ੍ਰੋਬਲਮ ਆਉਂਦੀ ਹੈ, ਐ ਲੱਗਦਾ ਵੋਮਟਿੰਗ ਆਊਗੀ। ਉਸ ਤੋਂ ਅੱਗੇ ਸਿਰ ਭਾਰਾ ਰਹਿਣ ਲੱਗ ਜਾਂਦਾ ਹੈ, ਅੱਖਾਂ ਹਲਕੀਆਂ ਹਲਕੀਆਂ ਭਾਰੇ ਰਹਿੰਦੀਆਂ ਤੇ ਜਿਹੜਾ ਸਾਡਾ ਸਾਹ ਹੈਗਾ, ਬਰੀਥਿੰਗ, ਇਹ ਥੋੜਾ ਜਿਹਾ ਸ਼ਾਰਟ ਹੋ ਜਾਂਦਾ, ਸਲੋ ਹੋ ਜਾਂਦਾ, ਹੌਲੀ ਹੌਲੀ ਬਰੀਥਿੰਗ ਹੁੰਦੀ ਹੈ। ਬਰੀਥਿੰਗ ਕਰਕੇ ਸਾਨੂੰ ਫਿਰ ਪ੍ਰੋਬਲਮ ਆਉਂਦੀ ਹੈਗੀ ਹੈ। ਉਹ ਚੀਜ਼ਾਂ ਦੱਸ Kidney ਦੀ। ਉਸ ਤੋਂ ਅੱਗੇ ਕਰੈਕਸ ਹੋਣ ਲੱਗ ਜਾਂਦੇ ਨੇ ਬੋਡੀ ਦੇ, ਖਾਜ ਹੋਣ ਲੱਗ ਜਾਂਦੀ ਹੈ। ਕਈ ਰੀਜ਼ਨ ਨੇ ਜਿਹੜੇ ਬੋਡੀ ਨੂੰ ਪ੍ਰੋਬਲਮ ਕ੍ਰੀਏਟ ਕਰਦੇ।
ਡਾਕਟਰ ਸਾਹਿਬ, ਇਸ ਤੋਂ ਬਾਅਦ Kidney ਫੇਲੀਅਰ ਵੱਲ ਚਲੀ ਜਾਂਦੀ ਹੈ?
ਹਾਂਜੀ।
ਜੇ ਡਾਇਲਸਿਸ
ਫੇਲੀਅਰ ਵਾਲਾ ਇਦਾਂ ਹੈਗਾ, ਇੰਨੀ ਜਲਦੀ Kidney ਫੇਲ ਨਹੀਂ ਹੁੰਦੀ। ਥੋੜਾ ਜਿਹਾ ਜੇ ਅਸੀਂ ਧਿਆਨ, ਇਹਦੇ ਬਾਵਜੂਦ ਵੀ ਧਿਆਨ ਕਰੀਏ, ਇਹਦੇ ਵਿੱਚ ਇਹ ਹੈਗਾ ਕਿ ਜਦੋਂ ਇੰਨੀਆਂ ਇੰਨੀਆਂ ਸਿੰਪਟਮ ਆਉਂਦੀਆਂ ਹੈਗੀਆਂ ਤਾਂ ਸਾਨੂੰ ਕੀ ਚਾਹੀਦਾ ਹੈਗਾ? ਪ੍ਰੋਟੀਨ ਵਾਲੀ ਡਾਈਟ ਥੋੜੀ ਜਿਹੀ ਘੱਟ ਕਰ ਲੈਣੀ ਚਾਹੀਦੀ ਹੈਗੀ ਹੈ। ਇੱਕ ਇੱਕ ਸਾਨੂੰ ਪਾਣੀ ਜਿਹੜਾ ਹੈਗਾ ਨੈਚੁਰਲ ਵਾਟਰ, ਉਹਦੇ ਤੇ ਦੱਬ ਕੇ ਪੀਣਾ ਚਾਹੀਦਾ ਹੈ। ਇੱਕ ਸਾਨੂੰ ਥੋੜੀ ਬਹੁਤੀ ਲੱਸੀ ਪੀਣੀ ਚਾਹੀਦੀ ਹੈ। ਜੇ ਸਾਨੂੰ ਕਿਤੇ ਮਨੁੱਖ ਨੂੰ ਸ਼ੂਗਰ ਨਾ ਹੋਵੇ, ਫਿਰ ਗੰਨੇ ਦਾ ਜੂਸ ਜ਼ਰੂਰ ਪੀਣਾ ਚਾਹੀਦਾ ਹੈ, ਅਨਾਰ ਦਾ ਜੂਸ ਜ਼ਰੂਰ ਪੀਣਾ ਚਾਹੀਦਾ ਹੈ, ਸੰਤਰੇ ਦਾ ਜੂਸ ਫਿਰ ਜ਼ਰੂਰ ਜ਼ਰੂਰ ਪੀਣਾ ਚਾਹੀਦਾ ਹੈ। ਅਗਰ ਕ੍ਰੀਟੀਨਾਈਨ ਵੱਧ ਜਾਣ, ਫਿਰ ਸਾਨੂੰ ਥੋੜਾ ਨਿੰਬੂ ਬੇਸਡ ਚੀਜ਼ਾਂ ਨੂੰ ਘਟਾ ਲੈਣਾ ਚਾਹੀਦਾ। ਤੇ ਇਹ ਪਹਿਲੇ ਸਟੇਜ ਹੈਗੀ ਹੈ Kidney ਦੀ। ਅਗਰ ਤੁਸੀਂ ਪਰਹੇਜ਼ ਕਰਦੇ ਹੈਗੇ ਹੋ, ਉਹਦੇ ਵਿੱਚ ਫਿਰ ਥੋੜ੍ਹਾ ਜਿਹਾ ਮੀਟ ਦੀ ਮਿਕਦਾਰ ਘਟਾ ਲੈਣੀ ਚਾਹੀਦੀ ਹੈ, ਫਿਸ਼ ਦੀ ਘਟਾ ਲੈਣੀ ਚਾਹੀਦੀ ਹੈ। ਜਿਨ੍ਹਾਂ ਵਿੱਚ ਪ੍ਰੋਟੀਨ ਹੈਗਾ, ਉਹਨਾਂ ਚੀਜ਼ਾਂ ਨੂੰ ਸਾਨੂੰ ਥੋੜ੍ਹਾ ਜਿਹਾ ਘਟਾ ਲੈਣਾ ਚਾਹੀਦਾ। Kidney ਨੂੰ ਫਿਰ ਫੰਕਸ਼ਨ ਕਰਨ 'ਚ ਆਸਾਨ ਰਹਿੰਦਾ ਹੈ। ਜਦੋਂ ਪਾਣੀ ਤੁਸੀਂ ਪੂਰੀ ਮਿਕਦਾਰ 'ਚ ਪੀਂਦੇ ਹੋ, Kidney ਉਹਨੂੰ ਫਲੱਸ਼ ਆਊਟ ਕਰਦੀ ਰਹਿੰਦੀ ਹੈ। ਹੌਲੀ ਹੌਲੀ ਨੈਫਰੋਨਸ ਪੂਰਾ ਕੰਮ ਕਰਨ ਲੱਗ ਜਾਂਦੇ ਨੇ। ਅਗਰ ਫਿਰ ਵੀ ਨਹੀਂ ਕੰਮ ਕਰਦੇ, ਫਿਰ ਜੜੀਆਂ ਬੂਟੀਆਂ ਹੈਗੀਆਂ ਨੇ, ਉਹ ਨੈਫਰੋਨਸ ਨੂੰ ਪੂਰਾ ਸਹੀ ਕੰਮ ਦੇ ਵਿੱਚ ਲਿਆਉਂਦੇ ਨੇ, ਬਲੱਡ ਪ੍ਰੈਸ਼ਰ ਨੂੰ ਵੀ ਨਿਯੰਤਰਣ ਕਰਦੇ ਨੇ, ਸ਼ੂਗਰ ਨੂੰ ਵੀ ਨਿਯੰਤਰਣ ਕਰਦੇ ਨੇ। ਖੂਬਸੂਰਤ ਗੱਲ ਇਹ ਹੈਗੀ, ਜਿਹੜਾ ਪਿਚੂਟਰੀ ਗਲੈਂਡ ਦੇ ਨਾਲ ਰਿਲੇਟਡ ਸਾਡਾ ਥਾਇਰਾਇਡ ਗਲੈਂਡ ਹੈ, ਇਹਦੀ ਮਿਕਦਾਰ ਨੂੰ ਵੀ ਉਹ ਠੀਕ ਕਰਦੀਆਂ ਜੜੀਆਂ ਬੂਟੀਆਂ, ਜਿਹਦੇ ਕਰਕੇ ਫਿਰ ਸਾਡੇ ਹਾਰਟ ਤੇ Kidney ਦਾ ਸਿੰਕਰੋਨਾਈਜ਼ ਹੋ ਜਾਂਦਾ ਹੈ। ਉਹਦੇ ਨਾਲ ਫਿਰ ਨੈਫਰੋਨ ਸਹੀ ਵਰਕ ਕਰਦੇ ਨੇ, Kidney ਫਿਲਟਰੇਸ਼ਨ ਠੀਕ ਹੁੰਦੀ ਹੈ, Kidney ਫਿਰ ਮੁੜ ਕੇ ਨਿਸਰਜੀਵ ਹੋ ਜਾਂਦੀ।
ਜੀ, ਥੋੜਾ ਜਿਹਾ ਸਬਜੈਕਟ ਤੋਂ ਪਾਸੇ ਹਟ ਕੇ ਇੱਕ ਸਵਾਲ ਹੈ ਡਾਕਟਰ ਸਾਹਿਬ।
ਬਿਲਕੁਲ ਕਰੋ ਜੀ।
ਤੁਸੀਂ ਪਾਣੀ ਦੀ ਲੱਸੀ ਦੀ ਗੱਲ ਕੀਤੀ ਹੈ। ਅਕਸਰ ਸੋਸ਼ਲ ਮੀਡੀਆ ਤੇ ਅੱਜਕੱਲ ਬਹੁਤ ਚੀਜ਼ ਚਰਚਾ 'ਚ ਹੈ ਕਿ ਜੇ ਪਾਣੀ ਪੀਣਾ ਤਾਂ ਬੈਠ ਕੇ ਪੀਓ, ਖੜੇ ਹੋ ਕੇ ਨਹੀਂ ਪੀਣਾ, ਕਿ ਜੇ ਖੜੇ ਹੋ ਕੇ ਪੀਂਦੇ ਹੋ ਤਾਂ Kidney 'ਚੋਂ ਬਿਨਾਂ ਫਿਲਟਰ ਹੋਏ ਪਾਣੀ ਚਲਿਆ ਜਾਂਦਾ ਅੱਗੇ।
ਨਹੀਂ, ਇਹਦਾ ਰੀਜ਼ਨ ਇਹ ਨਹੀਂ ਹੈ ਜੀ।
ਉਹ ਕੀ ਚੀਜ਼ ਹੈ?
ਇਹਦਾ ਰੀਜ਼ਨ ਇਹ ਹੈਗਾ ਕਿ ਜਦੋਂ ਪਾਣੀ ਅਸੀਂ ਮੂੰਹ ਦੇ ਵਿੱਚੋਂ ਦੀ ਪੀਂਦੇ ਆ, ਇੱਕਦਮ ਪੀਂਦੇ ਆ, ਸਾਡਾ ਜਿਹੜਾ ਮਾਊਥ ਹੈਗਾ, ਸਾਡੀ ਜਿਹੜੀ ਜੀਭ ਹੈਗੀ, ਇਹ ਕੰਟੀਨਿਊਸਲੀ ਸਲਾਵਾ ਸਲਾਈਵਾ ਬਣਾਉਂਦੀ ਹੈ, ਠੀਕ ਹੈ ਨਾ ਜੀ? ਜਿਹੜਾ ਸਲਾਈਵਾ ਹੈ, ਇਹ ਐਂਟੀ ਫੰਗਲ ਹੈ, ਐਂਟੀ ਬੈਕਟੀਰੀਆ ਹੈ, ਐਂਟੀਸੈਪਟਿਕ ਹੈ।
ਔਰ ਡਾਈਜੈਸ਼ਨ ਸਿਸਟਮ ਨੂੰ ਬਹੁਤ ਜ਼ਿਆਦਾ ਇੰਪਰੂਵ ਕਰਦਾ ਹੈ। ਜਦੋਂ ਇਹ ਹੌਲੀ ਹੌਲੀ ਪੀਂਦੇ ਹੋ ਤਾਂ ਸਾਰਾ ਸਲਾਈਵਾ ਜੁੜ ਕੇ ਸਾਡੇ ਨਾਲ ਅੰਦਰ ਜਾਂਦਾ ਹੈ। ਅੰਦਰ ਜਾਣ ਨਾਲ ਸਾਡੇ ਗੱਟ ਦੇ ਵਿੱਚ, ਪਲਾਜ਼ਮੇ ਦੇ ਵਿੱਚ ਬਹੁਤ ਜਿਹੜੀ ਹੈਗੀ ਪਾਵਰਫੁਲ ਪਲਾਜ਼ਮਾ ਸਹੀ ਬਣਦਾ, ਉਹਦੇ 'ਚ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਅੱਗੇ ਫਿਰ ਜਿਹੜਾ ਵਾਟਰ ਹੈ, ਹੌਲੀ ਹੌਲੀ ਜਦੋਂ ਇੰਟੈਸਟਾਈਨ 'ਚ ਜਾਂਦਾ ਹੈ, ਉਹ ਬਾਡੀ 'ਚ ਆਰਾਮ ਨਾਲ ਵਰਕ ਕਰਦਾ ਹੈ। ਜਦੋਂ ਪਾਣੀ ਨੂੰ ਇੱਕਦਮ ਸਪੀਡ ਨਾਲ ਪੀਂਦੇ ਹੋ ਤਾਂ ਜਾ ਕੇ ਉਹ ਧੱਕਾ ਮਾਰਦਾ ਹੈ। ਧੱਕਾ ਮਾਰਨ ਦੇ ਨਾਲ ਫਿਰ ਉਹ ਜਿਹੜਾ ਹੈਗਾ ਇੰਡਾਈਜੈਸ਼ਨ ਸਿਸਟਮ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਬਾਡੀ ਦੇ ਵਿੱਚ ਇੰਡਾਈਜੈਸ਼ਨ ਹੋਣ ਕਰਕੇ ਗੈਸ, ਕਨਸਟੀਪੇਸ਼ਨ, ਹੋਰ ਚੀਜ਼ਾਂ ਜਿਹੜੀਆਂ ਬਣਦੀਆਂ ਹੈਗੀਆਂ, ਜਿਨ੍ਹਾਂ ਕਰਕੇ ਜੋੜਾਂ 'ਚ, ਕਿਡਨੀ 'ਚ, ਜਿੱਥੇ ਵੀ ਹਵਾ ਸਰਕੂਲੇਟ ਹੋਊਗੀ, ਉਹਦੀ ਉਹ ਪ੍ਰੋਬਲਮ ਕ੍ਰੀਏਟ ਕਰੂਗੀ।
ਹਾਂ, ਅਕਸਰ ਮੰਨਿਆ ਜਾਂਦਾ ਕਿ ਜੇ ਖੜੇ ਹੋ ਕੇ ਕੋਈ ਬੰਦਾ ਪਾਣੀ ਪੀਂਦਾ ਹੈ ਰੂਟੀਨ ਦੇ ਵਿੱਚ ਤਾਂ ਉਹਦੇ ਗੋਡਿਆਂ 'ਚ ਦਰਦ ਹੁੰਦੀ ਹੈ। ਅਸਲੀ ਕਾਰਨ ਇਹ ਹੈ ਕਿ ਉਹ ਪ੍ਰੋਪਰਲੀ ਡਾਈਜੈਸ਼ਨ ਨਹੀਂ ਹੁੰਦੀ, ਕਿਉਂਕਿ ਪਾਣੀ ਉੱਤੋਂ ਜਾ ਕੇ ਧੱਕਾ ਮਾਰਦਾ ਆ ਔਰ ਜੋ ਵੀ ਤੁਹਾਡੇ ਅੰਦਰ ਮਲ ਹੁੰਦਾ, ਖਾਧਾ ਪੀਤਾ ਹੁੰਦਾ ਹੈ, ਤੁਸੀਂ ਉਹਨੂੰ ਪ੍ਰੋਪਰਲੀ ਡਾਈਜੈਸਟ ਨਹੀਂ ਹੋਣ ਦਿੰਦਾ। ਡਾਕਟਰ ਸਾਹਿਬ, ਜੇ ਕਿਡਨੀ ਟ੍ਰਾਂਸਪਲਾਂਟ ਹੋਣ ਵੱਲ ਤੁਰ ਪੈਂਦੇ ਆ ਬੰਦਾ ਕਿ ਹੁਣ ਤਾਂ ਜੀ ਖਰਾਬ ਹੀ ਹੋ ਗਈ ਆ, ਗੁਰਦਾ ਸਾਡਾ ਬਿਲਕੁਲ ਖਰਾਬ ਹੋ ਗਿਆ, ਟ੍ਰਾਂਸਪਲਾਂਟ ਹੁੰਦੇ ਨੇ ਕਿਡਨੀਜ਼, ਬਹੁਤ ਲੰਮੀਆਂ ਲੰਮੀਆਂ ਵੇਟਿੰਗਸ ਨੇ ਪੀਜੀਆਈ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਤੇ ਟ੍ਰਾਂਸਪਲਾਂਟ ਕਿਸ ਤਰੀਕੇ ਨਾਲ ਹੋ ਸਕਦੀ ਹੈ?
ਜੀ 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 ਹਾਂ ਜੀ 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 ਜੀ
ਉਹਦਾ ਕਾਰਨ ਕੀ ਬਣਦਾ ਹੈ ਕਿ ਕਿਡਨੀ ਫੇਲ ਹੋ ਗਈ ਇੱਕਦਮ?
ਹਾਂ, ਉਹਦੇ 'ਚ ਇਹ ਹੈਗਾ ਜੀ, ਦੇਖੋ, ਇੱਕ ਗੱਲ ਤਾਂ ਮੈਂ ਹਮੇਸ਼ਾ ਹੀ ਬਾਰ-ਬਾਰ ਕਹਿ ਰਿਹਾ, ਦੁਨੀਆ ਦੀ ਕੋਈ ਵੀ ਰਿਸਰਚ ਦੇਖ ਲਓ ਕਿ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੋ ਚੀਜ਼ਾਂ ਕਰਕੇ ਹੀ ਕਿਡਨੀ ਜ਼ਿਆਦਾ ਜਾਂਦੀ ਹੈ। ਕਿਡਨੀ ਦੇ ਫੇਲ ਹੋਣ ਦੇ ਅਠਾਨਵੇਂ ਪਰਸੈਂਟ ਚਾਂਸਸ ਸ਼ੂਗਰ ਤੇ ਬਲੱਡ ਪ੍ਰੈਸ਼ਰ ਕਰਕੇ ਨੇ।
ਬਲੱਡ ਪ੍ਰੈਸ਼ਰ।
ਅਗਰ ਸ਼ੂਗਰ ਤੇ ਬਲੱਡ ਪ੍ਰੈਸ਼ਰ ਨੂੰ ਨਿਰੰਤਰ ਤੁਸੀਂ ਕੰਟਰੋਲ ਕਰਦੇ ਹੋ, ਕਿਡਨੀ ਨਹੀਂ ਫੇਲ ਹੁੰਦੀ, ਹਾਰਟ ਅਟੈਕ ਨਹੀਂ ਹੁੰਦਾ, ਬੀਪੀ ਵੀ ਨਹੀਂ ਵੱਧਦਾ।
ਹੂੰ
ਠੀਕ ਹੈ, ਇਹ ਪਹਿਲੀ ਗੱਲ ਤਾਂ ਇਹ ਹੈਗੀ ਹੈ, ਤੁਸੀਂ ਇਹਦਾ ਧਿਆਨ ਰੱਖਣਾ।
ਜੀ
ਦੂਜੀ ਗੱਲ, ਜੇ ਕਿਡਨੀ ਫੇਲ ਹੁੰਦੀ ਹੈ, ਦੇਖੋ, ਪਹਿਲੀ ਗੱਲ ਤਾਂ ਇਹ ਹੈਗਾ, ਕੋਸ਼ਿਸ਼ ਕਰੋ ਆਯੁਰਵੇਦ ਦੇ ਵਿੱਚ ਵੀ, ਨੈਚੁਰੋਪੈਥੀ ਦੇ ਵਿੱਚ ਵੀ, ਚਾਈਨੀਜ਼ ਦੇ ਵਿੱਚ ਵੀ, ਈਵਨ ਮੈਂ ਯੂਨਾਨੀ ਮੈਡੀਸਨਲ ਸਿਸਟਮ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ।
ਹੂੰ ਹੂੰ
ਸਾਡਾ ਆਯੁਸ਼ ਡਿਪਾਰਟਮੈਂਟ ਵੀ ਹੈ ਗਵਰਨਮੈਂਟ ਆਫ ਇੰਡੀਆ ਦਾ, ਪਰ ਉਹ ਸਿੱਖ ਡਿਪਾਰਟਮੈਂਟ ਹੈ। ਤੁਹਾਨੂੰ ਪਤਾ ਹੀ ਹੈ ਗਵਰਨਮੈਂਟ ਦਾ ਕੀ ਕਰ ਰਹੇ ਬੈਠੇ, ਉਹ ਤਾਂ ਪ੍ਰਮੋਟ ਹੀ ਹਸਪਤਾਲਾਂ ਨੂੰ ਕਰਦੇ, ਉਹਦੇ ਡਿਪਾਰਟਮੈਂਟ ਦਾ ਫੰਡਿੰਗ ਹੀ ਕਰਦੇ, ਹੋਰ ਕੁਝ ਕਰਦੇ ਨਹੀਂ। ਅਗਰ ਉਹ ਕੰਮ ਕਰੇ ਤਾਂ ਕਿਡਨੀ ਤਾਂ ਇੰਡੀਆ ਦੇ ਵਿੱਚ ਫੇਲ ਹੁੰਦੀ ਹੀ ਨਹੀਂ ਹੈ।
ਜੀ ਹੂੰ
ਇੰਨੀਆਂ ਸੋਹਣੀਆਂ ਉਹਦੇ 'ਚ ਦਵਾਈਆਂ ਨੇ। ਮੈਨੂੰ ਕਈ ਵਾਰੀ ਪੜ੍ਹਦੇ ਹੋਏ ਤੇ ਕੰਮ ਕਰਦੇ ਹੋਏ ਆਪਣੇ ਆਪ ਤੇ ਫੀਲ ਹੁੰਦਾ ਹੈ ਕਿ ਅਸੀਂ ਕਿਸ ਮੁਲਕ 'ਚ ਬੈਠੇ ਹਾਂ ਜਿਹਦੇ ਕੋਲ ਬੇਸਿਕਲੀ ਇੰਨੀਆਂ ਦਵਾਈਆਂ ਨੇ, ਬਾਹਰੋਂ ਇਨਫੋਰਮੇਸ਼ਨ ਲੈ ਕੇ ਬੰਦਿਆਂ ਨੂੰ ਮਾਰਨ ਲੱਗੇ ਹੋਏ ਨੇ।
ਹੂੰ ਹੂੰ ਜੀ
ਡਿਪਾਰਟਮੈਂਟ ਅਸੀਂ ਬਣਾਏ ਨੇ। ਇਹ ਬੜੀ ਦੁੱਖ ਦੀ ਗੱਲ ਹੈ। ਮੈਂ ਇਸ ਇਸ ਗੱਲ ਲਈ ਪੂਰੀ ਗਵਰਨਮੈਂਟ ਇੰਡੀਆ ਦੇ ਕਿਸੇ ਵੀ ਕਮੇਟੀ ਦੇ ਨਾਲ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਹਾਂ। ਉਹਨੂੰ ਦੱਸ ਸਕਦਾ ਵੀ ਕਿਡਨੀ ਫੇਲ ਨਹੀਂ ਹੁੰਦੀ, ਤੁਹਾਨੂੰ ਜ਼ਿਲ੍ਹਿਆਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਡਾਇਲਸਿਸ ਸੈਂਟਰ ਬਣਾਉਣ ਦੀ ਲੋੜ ਨਹੀਂ।
ਹੂੰ
ਜੇ ਇੱਕ ਅੱਧੇ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ, ਡਾਇਲਸਿਸ ਕਰਾਉਣਾ ਮਾੜੀ ਗੱਲ ਨਹੀਂ, ਪਰ ਕਿਡਨੀ ਟ੍ਰਾਂਸਪਲਾਂਟ ਨਾ ਛੇਤੀ ਕਰਾਓ, ਕਿਉਂਕਿ ਟ੍ਰਾਂਸਪਲਾਂਟ ਕਰਾਉਣ ਦਾ ਕੀ ਪ੍ਰੋਬਲਮ ਕੀ ਆਉਂਦੀ ਹੈ?
ਜੀ
ਹਾਲਾਂਕਿ ਇੱਕ ਕਿਡਨੀ ਬਹੁਤ ਕੰਮ ਕਰਦੀ ਹੈ, ਕਿਉਂਕਿ ਜਿੰਨੇ ਨੈਫਰੋਨਸ ਨੇ ਤੇ ਕਿਡਨੀ ਦੇ ਵਿੱਚ ਸਿਰਫ ਕਿਡਨੀ ਸਾਡੀ, ਤੁਹਾਨੂੰ ਹੈਰਾਨੀ ਦੀ ਗੱਲ ਹੋਊਗੀ ਕਿ ਸਿਰਫ ਇੱਕ ਪਰਸੈਂਟ Kidney ਦੇ ਨੈਫਰੋਨਸ ਕੰਮ ਕੰਮ ਕਰਦੇ ਆ, ਸਾਰੇ ਕੰਪਲੀਟ ਮਿਲਾ ਕੇ, ਮਤਲਬ ਲੋਡ ਪੈਂਦਾ, ਬਾਕੀ ਰੈਸਟ ਕਰਦੇ ਆ, ਠੀਕ ਹੈ ਨੀ? ਇੱਕ Kidney ਸਾਡਾ ਪੂਰਾ ਕੰਮ ਕਰੀ ਜਾਂਦੀ ਹੈ। ਪਰ Kidney ਜਦੋਂ ਟਰਾਂਸਪਲਾਂਟ ਕਰ ਰਹੇ ਹੋ, Kidney ਦੀ ਐਵਰੇਜ ਜਿਹੜੀ ਉਮਰ ਹੈਗੀ ਸੱਤ ਸਾਲ ਹੈ। ਉਹਦੇ ਨਾਲ ਸਾਨੂੰ ਬਹੁਤ ਕੋਸਟਲੀ ਦਵਾਈਆਂ ਖਾਣੀਆਂ ਪੈਂਦੀਆਂ ਨੇ, ਠੀਕ ਹੈ ਨੀ? ਇਸ ਕਰਕੇ ਕੋਸ਼ਿਸ਼ ਕੀਤੀ ਜਾਵੇ ਕਿ ਇੰਨੀਆਂ ਜੜੀਆਂ ਬੱਟੀਆਂ ਜੜੀਆਂ ਬੂਟੀਆਂ ਖੂਬਸੂਰਤ ਨੇ ਕਿ Kidney transplant ਕਰਨ ਦੀ ਲੋੜ ਹੀ ਨਹੀਂ ਪੈਂਦੀ। Kidney ਮੋਸਟ ਮੋਸਟ ਪ੍ਰੋਬਬਲੀ ਨੱਬੇ ਪਚਾਨਵੇਂ ਪਰਸੈਂਟ ਅਗਰ ਕ੍ਰੀਏਟਿਨਿਨ ਤਿੰਨ ਚਾਰ ਤੇ ਹੈਗੇ ਨੇ ਕਿ ਬੰਦੇ ਮੁੱਢਲੀ ਸਟੇਜ ਤੇ ਆਉਂਦੇ ਨੇ, ਨੱਬੇ ਪਚਾਨਵੇਂ ਤੋਂ ਪਰਸੈਂਟ ਕਿਡਨੀਆਂ ਜਿਹੜੀਆਂ ਟਰਾਂਸਪਲਾਂਟ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ, ਨਿਰਸਰਜੀਵ ਬੱਚਿਆਂ ਵਰਗੀਆਂ ਦੁਬਾਰਾ ਬਣ ਜਾਂਦੀਆਂ।
ਹੂੰ ਡਾਕਟਰ ਸਾਹਿਬ, ਕੀ ਸਮੱਸਿਆ ਆਉਂਦੀ ਹੈ ਕਿ Kidney transplant ਹੋਣ ਤੋਂ ਬਾਅਦ ਵੀ ਲੋਕ ਬਹੁਤੀ ਲੰਮੀ ਜ਼ਿੰਦਗੀ ਨਹੀਂ ਜੀ ਸਕਦੇ?
ਉਹਦਾ ਰੀਜ਼ਨ ਇਹ ਹੈਗਾ ਜੀ, ਦੇਖੋ, ਜਿਹੜੀ ਇੱਕ ਕੁਦਰਤ ਨੇ ਤੁਹਾਡੀ ਬਾਡੀ ਬਣਾਈ ਹੈ, ਬਾਡੀ ਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਡੀ ਬਾਡੀ ਦੇ ਨਾਲ ਗਰੋ ਕੀਤੀਆਂ। ਹੁਣ Kidney ਤੁਸੀਂ ਲਿਆ ਕੇ ਕਿਸੇ ਦੀ ਲਾਈ ਹੈ, ਸੋਚ ਤੁਹਾਡੀ ਹੈ, Kidney ਕੋਲੋਂ ਸੋਚ ਨਹੀਂ। ਲੀਵਰ ਦੀ ਸੋਚ ਹੈ, Kidney ਕੋਲੋਂ ਸੋਚ ਨਹੀਂ। ਹਾਰਟ ਦੀ ਸੋਚ ਹੈ, Kidney ਕੋਲੋਂ ਸੋਚ ਨਹੀਂ। ਮਾਈਂਡ ਤੁਹਾਡਾ, Kidney ਕੋਲ। ਉਹ ਸਰਕੂਲੇਟ ਹੋਣੀ ਹੈ ਚੀਜ਼ਾਂ Kidney ਦੇ ਥਰੂ। Kidney ਉਹਦੇ ਨਾਲ ਜਿਵੇਂ ਕਹਿੰਦੇ ਨੇ ਵੀ ਇੱਕ ਉਹਦਾ ਅੰਗ ਤਾਂ ਬਣ ਜਾਂਦੀ ਹੈ,
ਪਰ ਅਲਾਈਨ ਚੀਜ਼ ਹੈ, ਇੱਕ ਅਲਾਈਨ ਹੈ।
ਐਗਜ਼ੈਕਟਲੀ ਐਗਜ਼ੈਕਟਲੀ।
ਯਾਨੀ ਕਿ Kidney ਜੇ ਬਦਲਾਉਣ ਨੂੰ ਡਾਕਟਰ ਸਲਾਹ ਦਿੰਦੇ ਨੇ ਤਾਂ ਬਦਲਾਓ, ਬਟ ਬਹੁਤ ਜ਼ਿਆਦਾ ਕੇਅਰ ਕਰਨ ਦੀ ਲੋੜ ਹੈ ਉਸ ਚੀਜ਼ ਦੀ ਮੇਰੇ ਖਿਆਲ
ਹਾਂ, ਉਹ ਜਦੋਂ ਜਦੋਂ ਬੰਦੇ ਦੀ ਲਾਈਫ ਦਾ ਸਵਾਲ ਹੋਵੇ, Kidney ਕੋਈ ਬਦਲਾਉਣੀ ਕੋਈ ਮਾੜੀ ਚੀਜ਼ ਨਹੀਂ, ਪਰ ਜਿਵੇਂ ਅਸੀਂ ਕਿਡਨੀਆਂ ਨੂੰ ਬਦਲਾ ਰਹੇ ਹਾਂ ਤੇ ਵਪਾਰ ਕਰ ਰਹੇ ਹਾਂ, ਇਹ ਸਾਡੇ ਲਈ ਦੁੱਖ ਦੀ ਗੱਲ ਹੈ। Kidney ਦਾ ਦੇਖੋ, ਕਿਸੇ ਹਰੇਕ ਬੰਦੇ ਦਾ ਜੀਣ ਨੂੰ ਜੀ ਕਰਦਾ। ਜੇ ਉਹਨੂੰ ਲੱਗਦਾ ਕਿ Kidney ਹੁਣ ਸਰਦੀ ਨਹੀਂ ਕੋਈ, ਹੁਣ ਬੰਦੇ ਦਾ ਦੇਖੋ ਹਰਬਲ ਨਾਲ ਵੀ ਠੀਕ ਨਹੀਂ ਹੋ ਰਿਹਾ, ਉਹ ਡਾਇਲਸਿਸ ਨਾਲ ਵੀ ਠੀਕ ਨਹੀਂ ਹੋ ਰਿਹਾ, ਫਿਰ ਇੱਕ ਸਟੇਜ ਹੈ ਜਦੋਂ Kidney ਚੇਂਜ ਕਰਨੀ ਹੈ।
ਚੇਂਜ ਕਰਨੀ
ਪਰ ਬਹੁਤ ਮੋਸਟ ਪ੍ਰੋਬਬਲੀ ਜਿਹੜੀ ਗੱਲ ਮੈਨੂੰ ਦੁੱਖ ਦੀ ਗੱਲ ਹੈਗੀ ਹੈ ਕਿ ਅੱਜ ਕੱਲ ਡਬਲਯੂ ਐਚ ਓ ਤੋਂ ਲੈ ਕੇ ਸਾਰੇ ਡਿਪਾਰਟਮੈਂਟ ਸ਼ੂਗਰ ਦੇ ਪੇਸ਼ੈਂਟ ਲੱਭ ਰਹੇ ਨੇ ਕਿ ਸ਼ੂਗਰ ਦੇ ਪੇਸ਼ੈਂਟਾਂ ਨੂੰ ਲੰਬੀ ਉਮਰ ਤੱਕ ਬਿਮਾਰ ਕਿਵੇਂ ਰੱਖਿਆ ਜਾਵੇ, ਦਵਾਈਆਂ ਦੇ ਕੇ Kidney ਤੇ ਹਾਰਟ ਨੂੰ ਫੇਲ ਕਿਵੇਂ ਚਲਾਇਆ ਜਾਵੇ, ਕੀਤਾ ਜਾਵੇ, ਇਸ ਵਪਾਰ ਨੂੰ ਚਲਾਇਆ ਕਿਵੇਂ ਜਾਵੇ। ਬੇਸ ਸਾਡਾ ਇਹ ਹੋ ਗਿਆ।
ਡਾਕਟਰ ਸਾਹਿਬ, ਅਖੀਰਲਾ ਸਵਾਲ, ਹਾਰਟ ਦਾ ਇਹ ਮੰਨਿਆ ਜਾਂਦਾ ਕਿ ਜਦੋਂ ਕੋਈ ਹਿਸਟਰੀ ਲਈ ਜਾਂਦੀ ਹੈ ਪੇਸ਼ੈਂਟ ਦੀ ਕਿ ਭਾਈ ਤੁਹਾਡੇ ਕਿਸੇ ਪੇਰੈਂਟਸ ਨੂੰ, ਦਾਦੇ ਨੂੰ, ਨਾਨੇ ਨੂੰ ਕੋਈ ਹਾਰਟ ਅਟੈਕ ਤਾਂ ਨਹੀਂ ਸੀ ਹੋਇਆ, ਅਕਸਰ ਪੁੱਛਿਆ ਜਾਂਦਾ ਹਸਪਤਾਲਾਂ ਦੇ ਵਿੱਚ। ਕੀ Kidney ਵੀ ਕੋਈ ਕ੍ਰੋਨਿਕ ਡਿਜ਼ੀਜ਼ ਹੈ ਜਾਂ ਪੀੜ੍ਹੀ ਦਰ ਪੀੜ੍ਹੀ ਪੀੜ੍ਹੀ ਇਹ ਚੱਲਦੀ ਹੈ?
ਦੇਖੋ, ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਜਿੰਨਾ ਕਿ ਮੈਂ ਕੰਮ ਕਰ ਰਿਹਾ, ਮੈਂ ਦੇਖੋ ਲਗਭਗ ਪੰਦਰਾਂ ਤੋਂ ਸੋਲਾਂ ਘੰਟੇ ਮੈਂ ਕੰਮ ਕਰਦਾ ਦਿਨ, ਹਫਤੇ 'ਚ ਇੱਕ ਦੋ ਦਿਨ ਮੈਂ ਪੇਸ਼ੈਂਟ ਦੇਖਦਾ, ਮੈਂ ਕੰਮ ਬਹੁਤ ਕਰਦਾ। ਪਰ ਜਿੰਨਾ ਕਿ ਮੈਨੇ ਦੇਖਿਆ ਹੈ, ਮੈਂ ਅਰੈਬਿਕ ਤੋਂ, ਯੂਨਾਨ ਤੋਂ, ਇਟਲੀ ਦੇ ਦੋ ਤਿੰਨ ਕੇਸ ਦੇਖੇ ਨੇ, ਚਾਈਨਾ ਦੀ ਪੈਥੀ 'ਚ ਵੀ ਦੇਖਿਆ ਮੈਂ, ਹੋਰ ਥਾਵਾਂ 'ਤੇ ਵੀ ਦੇਖਿਆ, ਆਯੁਰਵੇਦ 'ਚ ਵੀ ਦੇਖਿਆ। ਐਕਚੁਅਲੀ ਹੈ ਕੀ ਹੈ, ਜਿਹੜੀ Kidney ਦੀ ਸਮੱਸਿਆ ਜਿਹੜੀ ਹੈਗੀ ਹੈ, ਉਹ ਇਹ ਹੈ ਨਹੀਂ ਜਿਹੜੀ ਅਸੀਂ ਕਹਿੰਦੇ ਹਾਂ ਵਿਰਾਸਤ 'ਚੋਂ ਆ ਰਹੀ ਹੈ। ਵਿਰਾਸਤ 'ਚੋਂ ਕੁਝ ਚੀਜ਼ਾਂ ਆਉਂਦੀਆਂ ਨੇ, ਪਰ ਇੰਨੀਆਂ ਪ੍ਰੋਬਲਮਸ ਕ੍ਰੀਏਟ ਨਹੀਂ ਕਰਦੀਆਂ ਜਿੰਨੇ ਅਸੀਂ ਬਣਾ ਰੱਖੀਆਂ ਨੇ। ਬਹੁਤਾ ਸਾਡੇ ਰੀਜ਼ਨ Kidney ਨੂੰ ਫੇਲ ਕਰਨ ਦਾ ਜਾਂ ਹਾਰਟ ਨੂੰ ਫੇਲ ਕਰਨ ਦਾ ਇਹ ਹੈਗਾ ਕਿ ਸਾਡੀ ਸਮੱਸਿਆ ਸਿਰਫ ਹਾਰਟ ਤੇ Kidney ਲਈ ਸ਼ੂਗਰ ਤੇ ਬਲੱਡ ਪ੍ਰੈਸ਼ਰ ਹੈ। ਮੈਂ ਵਾਰ-ਵਾਰ ਕਹਿ ਰਿਹਾ, ਔਰ ਸਾਰੇ ਡਾਕਟਰ ਜਿੰਨੇ ਕਿਡਨੀ ਤੇ ਹਾਰਟ ਦੇ ਨੇ, ਉਹ ਸ਼ੂਗਰ ਦੇ ਪੇਸ਼ੈਂਟ ਲੱਭ ਰਹੇ ਨੇ ਕਿ ਸਾਡੇ ਹਸਪੀਟਲ ਲੰਬੀ ਉਮਰ ਕਿਵੇਂ ਚੱਲਣ ਤੇ ਪੇਸ਼ੈਂਟ ਦਾ ਕਿਵੇਂ ਹਾਰਟ ਦਾ ਆਪਰੇਸ਼ਨ ਕਰੀਏ, ਕਿਵੇਂ ਕਿਡਨੀ ਦਾ ਕਰੀਏ।
ਜੀ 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 ਜੀ
ਜੇ ਡਾਕਟਰ ਮਿਲ ਕੇ ਬਾਕੀ ਡਾਕਟਰੀ ਦੇ ਤੌਰ ਤੇ ਕੰਮ ਕਰਨ ਤਾਂ ਮੈਨੂੰ ਐਂ ਲੱਗਦਾ ਵੀ ਕਿਡਨੀ ਤੇ ਪ੍ਰੋਬਲਮ ਘੱਟ ਹੀ ਹੋਵੇ ਦੁਨੀਆ ਦੇ ਵਿੱਚ।
ਜੀ। ਸੋ ਬਹੁਤ ਸਧਾਰਨ ਗੱਲਾਂ ਦੇ ਵਿੱਚ, ਸਧਾਰਨ ਭਾਸ਼ਾ ਦੇ ਵਿੱਚ ਦਰਸ਼ਕਾਂ ਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਕਿਡਨੀ ਦਾ ਧਿਆਨ ਕਿਸ ਤਰ੍ਹਾਂ ਰੱਖਿਆ ਜਾ ਸਕਦਾ ਔਰ ਕਿਡਨੀ ਕਿਸ ਕਿਸ ਸਟੇਜ ਤੇ ਖਰਾਬ ਹੁੰਦੀ ਹੈ, ਕਿਸ ਤਰੀਕੇ ਨਾਲ ਉਹਨੂੰ ਅਸੀਂ ਆਪਣਾ ਬਣਾ ਕੇ ਰੱਖ ਸਕਦੇ ਹਾਂ, ਸਿਹਤਮੰਦ ਬਣਾ ਕੇ ਰੱਖ ਸਕਦੇ ਹਾਂ, ਤਾਂ ਜੋ ਸਾਡੀ ਬਾਡੀ ਦੇ ਵਿੱਚੋਂ ਜਿੰਨਾ ਵੀ ਤਰਲ ਪਦਾਰਥ ਹੈ ਉਹ ਫਿਲਟਰ ਹੋ ਕੇ ਸਾਰੇ ਜਿਹੜੀ ਪਾਵਰ ਹੈ ਸਾਡੇ ਸਰੀਰ ਦੇ ਵਿੱਚ ਬਣਦੀ ਹੈ, ਚਾਹੇ ਉਹ ਬਲੱਡ ਦੇ ਵਿੱਚ ਜਾਂਦੀ ਹੈ, ਚਾਹੇ ਕਿਸੇ ਤਰੀਕੇ ਜਾਂਦੀ ਹੈ, ਉਹ ਕਿਡਨੀ ਦੇ ਥਰੂ ਜਾਂਦੀ ਹੈ ਔਰ ਇਹਨੂੰ ਸਿਹਤਮੰਦ ਰੱਖਣਾ ਬਹੁਤ ਹੀ ਜ਼ਰੂਰੀ ਹੈ। ਤੇ ਡਾਕਟਰ ਸਾਹਿਬ, ਅੱਜ ਦੇ ਲਈ ਅੱਜ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਟੌਪਿਕ ਵੀ ਤੁਸੀਂ ਦੱਸਿਆ ਔਰ ਇਹਨਾਂ ਦੀ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਵੀ ਸੀ ਇਸ ਟੌਪਿਕ ਦੀ ਕਿ ਸਧਾਰਨ ਭਾਸ਼ਾ ਦੇ ਵਿੱਚ ਉਹਨਾਂ ਨੂੰ ਸਮਝ ਆਵੇ ਕਿਡਨੀ।
ਜੀ। ਮੇਰੇ ਕੋਲ ਲੋਕ ਦਰਅਸਲ ਜੀ ਵੀਹ ਸਾਲ ਤੋਂ ਕਿਡਨੀ ਦੇ ਪੇਸ਼ੈਂਟ ਬਹੁਤ ਆ ਰਹੇ ਨੇ, ਮੈਂ ਦੇਖ ਰਿਹਾ, ਔਰ ਜਿੰਨੇ ਕੁ ਲੋਕ ਸਾਡੇ ਕੋਲ ਆਏ ਨੇ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਸਿਰਫ ਦੋ ਬੰਦਿਆਂ ਦੀ ਅੱਜ ਤੱਕ ਕਿਡਨੀ ਟ੍ਰਾਂਸਪਲਾਂਟ ਹੋਈ ਹੈ, ਦੋ ਦੀ ਡੈਥ ਹੋਈ ਹੈ।
ਜੀ
ਇੱਕ ਡੈਥ ਹੋਈ ਹੈ ਫਗਵਾੜੇ ਦੇ ਵਿੱਚ, ਉਹ ਜੋਗਿੰਦਰ ਸਿੰਘ ਮਾਨ ਨੇ, ਉਹਨਾਂ ਦੀ ਵਾਈਫ ਹੈ, ਪਰ ਜਦੋਂ ਸਾਡੇ ਕੋਲ ਆਏ ਸੀ ਉਹ ਇਸ ਸਟੇਜ ਤੇ ਆਏ ਸੀ ਕਿ ਉਹ ਬਚ ਨਹੀਂ ਸਕਦੇ ਸੀ, ਫਿਰ ਵੀ ਉਹ ਪੰਜ ਸਾਲ ਕੱਢ ਗਏ ਸੀ।
ਜੀ ਜੀ ਜੀ
ਇੱਕ ਪੇਸ਼ੈਂਟ ਮੇਰੇ ਕੋਲੋਂ ਡੈਥ ਹੋਈ ਹੈ, ਉਹ ਫਰੀਦਾਬਾਦ ਦਾ ਸੀਗਾ, ਉਹ ਮੇਰੇ ਕੋਲ ਕ੍ਰੀਏਟੀਨਾਈਨ ਨੌ ਸੀ ਜਦੋਂ ਆਇਆ, ਕਿਡਨੀ ਟ੍ਰਾਂਸਪਲਾਂਟ ਹੋਈ ਸੀ, ਗਰੀਬ ਸੀ, ਕਰਾ ਨਹੀਂ ਸਕਦਾ ਸੀ, ਪਰ ਖੁਸ਼ੀ ਦੀ ਗੱਲ ਤੁਹਾਨੂੰ ਇਹ ਵੀ ਦੱਸਦਾ, ਉਹ ਸਾਢੇ ਚਾਰ ਸਾਲ ਜੀ ਕੇ ਫਿਰ ਡੈਥ ਹੋਈ।
ਹੂੰ
ਮੈਨੂੰ ਉਹਨਾਂ ਦੀ ਡੈਥ ਦਾ ਵੀ ਪਤਾ। ਹੋਰ ਮੇਰੇ ਕੋਲ ਜਿੰਨੇ ਪੇਸ਼ੈਂਟ ਨੇ ਇੱਕ ਤਕਰੀਬਨ ਨੱਬੇ ਪਰਸੈਂਟ ਕਿਉਰ ਹੋ ਚੁੱਕੇ ਕ੍ਰੀਏਟੀਨਾਈਨ ਦੇ ਵਿੱਚ।
ਜੀ ਧੰਨਵਾਦ ਡਾਕਟਰ ਸਾਹਿਬ ਅੱਜ ਦੇ ਲਈ, ਤੇ ਅਗਲੀ ਵਾਰੀ ਕਿਸੇ ਹੋਰ ਰੋਚਕ ਟੌਪਿਕ ਦੇ ਨਾਲ ਜਿਨ੍ਹਾਂ ਦਾ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇ, ਉਸ ਟੌਪਿਕ ਦੇ ਨਾਲ ਅਸੀਂ ਦਰਸ਼ਕਾਂ ਦੇ ਸਾਹਮਣੇ ਡਾਕਟਰ ਜੋਗਿੰਦਰ ਟਾਈਗਰ ਨੂੰ ਤੇ ਹੋਰ ਸ਼ਖਸੀਅਤਾਂ ਨੂੰ ਪੇਸ਼ ਕਰਦੇ ਰਹਾਂਗੇ। ਸੋ ਅੱਜ ਲਈ ਬਹੁਤ ਬਹੁਤ ਧੰਨਵਾਦ।